ਹੈਲੋ
ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਗੋਰੇ, ਆਇਆ ਨਹੀਂ ਯਾਰ ਤੂੰ, ਮੈਂ ਜਾਣਾ ਮੁੜ ਕੇ।
ਮੈਂ ਤਾਂ ਜੀ ਘਰੇ ਆ ਜੀ, ਤੁਹਾਡੇ ਬਾਹਰ 'ਚ ਖੜਾ ਜੀ। ਮੈਂ ਕਿਹਾ ਕੁੱਤਾ ਕੁੱਤਾ ਨਾ ਖੁੱਲਾ ਹੋਵੇ ਤੁਹਾਡਾ ਕਿਤੇ।
ਤੇ ਉਹ ਇਹਨਾਂ ਨਾਲ ਤਾਂ ਗੱਲ ਹੋ ਗਈ ਸੀ, ਮੱਖਣ ਕਿਆਂ ਨਾਲ ਤਾਂ, ਮੁੰਡੇ ਵਾਲਿਆਂ ਨਾਲ ਤਾਂ, ਤੇ ਕੁੜੀ ਵਾਲੇ ਪਰਿਵਾਰ ਚੋਂ ਆ ਗਿਆ ਕੋਈ?
ਅਸੀਂ ਆਈ ਜਾਂਦੇ ਜੀ।
ਕੁੱਤਾ ਨਹੀਂ ਖੁੱਲਾ, ਕੁੱਤਾ ਨਹੀਂ ਖੁੱਲਾ, ਕੁੱਤੇ ਦਿਨੇ ਪਿੰਜਰੇ 'ਚ ਹੀ ਹੁੰਦੇ ਆ, ਰਾਤ ਨੂੰ ਛੱਡੀ ਦੇ। ਆ ਜਾ, ਲੰਘਿਆ।
ਆ ਗਿਆ ਜੀ, ਆ ਗਿਆ ਸਰਪੰਚ।
ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ, ਕੀ ਹਾਲ ਹੈ ਜੀ?
ਵਧੀਆ, ਠੀਕ ਹੈ ਗੋਰੇ?
ਵਧੀਆ ਜੀ ਸਰਪੰਚ ਸਾਹਿਬ, ਹੋਰ ਠੀਕ ਠਾਕ ਹੋ?
ਵਧੀਆ ਵਧੀਆ। ਤੇ ਕੀ ਜੱਬ ਹੈਗਾ ਜੇ ਪਰਸੋਂ ਉਹਦਾ ਵੇਖ ਵਿਖਾਈ ਹੋਈ ਇਹਨਾਂ ਦੀ?
ਪੰਗਾ ਲੈ ਲਿਆ ਜੀ ਮੈਂ ਤਾਂ ਜੀ।
ਕਿਵੇਂ?
ਵਿਚੋਲਾ ਬਣ ਕੇ ਜੀ ਇੰਨੇ ਰਿਸ਼ਤੇ ਕਰਾਏ ਕਿ ਤੁਹਾਨੂੰ ਪਤਾ ਜੀ ਪਿੰਡ 'ਚ ਕੋਈ ਪ੍ਰੋਬਲਮ ਨਹੀਂ ਆਈ ਜੀ।
ਹੂੰ ਨਹੀਂ ਨਹੀਂ, ਤੂੰ ਤਾਂ ਮੇਰੇ ਖਿਆਲ ਪਿਛਲੇ ਸਾਲ ਹੀ ਦਸ ਬਾਰਾਂ ਕਰਾਏ ਆ।
ਹਾਂਜੀ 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 ਹਾਂਜੀ।
ਹਾਂ,
ਹੁਣ ਤਾਂ ਮੇਰਾ ਜੀਣਾ ਦੁੱਭਰ ਹੋਇਆ ਪਿਆ ਜੀ, ਇੰਨਾ ਮੈਨੂੰ ਮਤਲਬ ਬਹੁਤ ਪਰੇਸ਼ਾਨ ਕਰੀ ਜਾਂਦੇ ਜੀ।
ਮੈਂ ਨਾ ਜਾਣਾ ਜਲਦੀ, ਉਹਨੂੰ ਕੁੜੀ ਵਾਲਿਆਂ ਨੂੰ ਕੀਤਾ ਫੋਨ ਆਇਆ ਕੋਈ?
ਹਾਂਜੀ ਹਾਂਜੀ, ਆਈ ਜਾਂਦੇ ਆ ਜੀ ਉਹ ਵੀ, ਬਸ ਪੰਜ ਸੱਤ ਮਿੰਟ 'ਚ ਪਹੁੰਚਣ ਵਾਲੇ ਆ ਜੀ, ਤੇ ਉਹ ਦੂਜੇ ਵੀ ਆਉਂਦੇ ਆ ਮੁੰਡੇ ਵਾਲੇ ਵੀ।
ਤੇ ਉਹ ਮੱਖਣ ਕਿਆਂ ਨੂੰ ਕਹੇ ਕੌਣ ਕੌਣ? ਉਹ ਦੋਨੇ ਆਉਣਗੇ।
ਉਹ ਦੋਨੇ ਮਾਂ ਪੁੱਤ ਆਉਣਗੇ ਜੀ। ਹਾਂਜੀ ਹਾਂਜੀ, ਤੁਹਾਨੂੰ ਪਤਾ ਜੀ ਸ਼ੋਰ ਜਿਹਾ ਮਾੜਾ ਜਿਹਾ ਉਹ ਹੋਰ ਨੂੰ ਚੱਲਦਾ ਜੀ।
ਉਹ ਸ਼ੋਰ ਸ਼ੋਰ ਤੋਂ ਹੀ ਵਿਗੜਿਆ, ਜਿਵੇਂ ਤੂੰ ਦੱਸਿਆ ਰਾਤ ਫੋਨ ਤੇ, ਸ਼ੋਰ ਤੋਂ ਹੀ ਬੇੜਾ ਗਰਕ ਕਰਤਾ ਫੋਨ ਨੇ ਅਸਲ ਦੇ ਵਿੱਚ ਨੌਜਵਾਨ ਪੀੜ੍ਹੀ ਦਾ, ਹਨਾ।
ਹਾਂ, ਬਸ ਬੁਰਾ ਹਾਲ ਆ ਜੀ, ਬਸ ਆਉਣ ਵਾਲੇ ਆ ਜੀ ਬਸ। ਬਿਲਕੁਲ ਜੀ ਬਿਲਕੁਲ ਜੀ, ਪੁੱਛੋ ਨਾ ਤੁਸੀਂ।
ਦੇਖ ਮਾਰ ਖਾ ਰੰਗ ਨੂੰ ਮੱਖਣ ਕਹਿਣ ਦਾ ਮਾਰੋ, ਫਿਰ ਉਹ ਮੁੜ ਕੇ ਕੁੜੀ ਵਾਲੇ ਸੌ ਸੌ ਗੱਲਾਂ ਕਰਨਗੇ ਆ ਕੇ ਯਾਰ।
ਆ ਲਵਾਈ ਜਾਂਦਾ ਜੀ ਫੋਨ, ਇੱਕ ਮਿੰਟ ਜੀ। ਆ ਜਾਓ ਆ ਜਾਓ, ਸਰਪੰਚ ਸਾਹਿਬ ਦੇ ਘਰੇ ਆ ਮੈਂ, ਆ ਜਾਓ ਆ ਜਾਓ। ਲਓ ਜੀ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਸਤਿ ਸ਼੍ਰੀ ਅਕਾਲ ਬਾਈ ਗੋਰੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਇਹਨੂੰ ਬੱਚੇ ਨੂੰ ਕਿਉਂ ਨਾਲ ਲਈ ਫਿਰਦੇ ਹੋ?
ਇਹ ਤੇ-
ਇਹ ਮਗਰ ਆ ਗਿਆ ਜੀ, ਕਹਿੰਦਾ ਮੈਂ ਵੀ ਜਾਣਾ, ਤੁਹਾਡਾ ਕੀ ਰੌਲਾ ਪੈ ਗਿਆ, ਮੈਂ ਵੀ ਵੇਖ ਕੇ ਆਵਾਂ।
ਵਿੱਕੀ, ਤੂੰ ਐਂ ਦੱਸ, ਜੇ ਪਰਸੋਂ ਪਰਸੋਂ ਵੇਖ ਵਿਖਾਈ ਹੋਈ ਸੀ ਤੇ ਜੋ ਥੋੜਾ ਜਿਹਾ ਕੱਚਾ ਸ਼ਗਨ ਵਿਹਾਰ ਹੋਇਆ, ਤੇ ਤੂੰ ਕਾਹਦੇ ਵਾਸਤੇ ਰੀਲਾਂ ਰੂਲਾਂ ਕੁੜੀ ਦੀਆਂ ਪਾਉਣ ਬਹਿ ਗਿਆ ਮੰਗੇਤਰ ਦੀਆਂ?
ਹਾਂਜੀ, ਪਰਸੋਂ ਸਰਪੰਚ ਸਾਹਿਬ।
ਨਹੀਂ ਸਰਪੰਚ ਸਾਹਿਬ, ਖੰਭਣੀ ਦੇਖੋ ਜੀ, ਛਾਪਾ ਕੇ ਫੇਰ।
ਓ ਯਾਰ ਖੰਬਣੀ ਛਾਪ ਨਹੀਂ ਯਾਰ, ਮੈਂ ਤੈਨੂੰ ਕੱਚੇ ਸ਼ਗਨ ਦੀ ਗੱਲ ਕੀ ਜਬਲੀਆਂ ਮਾਰੀ ਜਾਂਦਾ ਤੂੰ ਮੇਰੇ ਕੋਲ।
ਇਹਨੇ ਤਾਂ ਨਾ ਜੀ
ਭੈਣ ਜੀ, ਕੀ ਖਾਂਦਾ ਕੁਛ ਇਹ?
ਨਹੀਂ ਵੀਰ ਜੀ, ਕੁਛ ਨਹੀਂ ਖਾਂਦਾਗਾ, ਕੋਈ ਗੱਲ ਨਹੀਂ ਇਹੋ ਜੀ ਹੋਈਗੀ ਜਿਹੋ ਜੀ।
ਤੇ ਤਾਂ ਨਸ਼ੇੜਿਆਂ ਵਾਂਗੂ ਕਰੀ ਜਾਂਦਾ। ਮੈਂ ਪੁੱਛੀ ਇਹਨੂੰ ਜਾਂਦਾ ਵੀ ਤੂੰ ਕੁੜੀ ਦੀਆਂ ਜੇ ਕੱਚਾ ਕੁਆਰਾ ਸਾਕ ਹੈ, ਵਿਆਹ ਕਦੋਂ ਕਰਨਾ ਸੀਗਾ?
ਇਹ ਤਾਂ ਤਿੰਨ ਚਾਰ ਮਹੀਨੇ ਬਾਅਦ ਕਰਨਾ ਸੀਗਾ ਜੀ।
ਦਸੰਬਰ ਜਨਵਰੀ ਚ?
ਹਾਂਜੀ ਹਾਂਜੀ।
ਤੇ ਅਜੇ ਚਾਰ ਪੰਜ ਮਹੀਨੇ ਵਿਆਹ ਜੀ, ਬਗਾਨੀ ਧੀ ਸੀਗੀ, ਜੇ ਤੁਸੀਂ ਸ਼ਗਨ ਕਰ ਲਿਆ ਸੀਗਾ ਤੇ ਆਹ ਥੋੜ੍ਹਾ ਭੈਣੇ ਹੱਕ ਬਣਦਾ ਸੀਗਾ ਵੀ ਤੁਸੀਂ ਹੁਣ ਇਹ ਚੱਕ ਕੇ ਆਂਦੇ ਰੀਲਾਂ ਰੂਲਾਂ ਪਾ ਕੇ ਮੈਨੂੰ ਤਾਂ ਜਿਹੜਾ ਗੋਰੇ ਨੇ ਦੱਸੇ।
ਹਾਂਜੀ। ਨਹੀਂ ਤੇ ਸਰਪੰਚ ਸਾਹਿਬ, ਇਹ ਗਿਆ ਸੀ ਜਾਂ ਮੰਡੀਰ ਚ ਜਾ ਵੜਿਆ, ਜਦੋਂ ਸਾ- ਮਾੜਾ ਮੋਟਾ ਕੱਚਾ ਸ਼ਗਨ ਹੋ ਗਿਆ ਨਾ, ਤੇ ਜਦ ਬੈਠ ਕੇ ਖਾਣ ਪੀਣ ਲੱਗ ਸੀ।
ਮੰਡੀਰ ਨਹੀਂ ਮਾਤਾ, ਮੇਰੇ ਦੋਸਤ ਆ।
ਉਹ ਯਾਰ ਦੋਸਤਾਂ ਨੇ ਘਰ ਪੱਟਤਾ ਤੇਰਾ ਵਸਣ ਵਸਣ ਤੋਂ ਪਹਿਲਾਂ ਘਰ ਪੱਟਤਾ, ਦੋਸਤ ਕਾਹਦੇ, ਦੁਸ਼ਮਣ ਹੈ ਤੇਰੇ।
ਤੇਰੇ ਤਾਂ ਦੋਸਤ ਆ, ਉਹਨੇ ਤੇਰੇ ਤਾਂ ਘਰ ਪੱਟਦਾ ਵਾਲੀ ਸ਼ੁਰੂ ਗੱਲ ਕਰਤੀ ਆ। ਹੁਣ ਮੈਨੂੰ ਜਾ ਕੇ ਇਹਨੇ ਕਿਹਾ ਵਿਚੋਲੇ ਨੇ ਤੇਰੇ ਨੇ ਹਕੇ ਭਾਈ ਉਹਨਾਂ ਦਾ ਫੋਨ ਆਇਆ ਹਕੇ ਉਹ ਆਏ ਆਂਦੇ ਸਾਡੀਆਂ ਕੁੜੀ ਦੀਆਂ ਤੁਸੀਂ ਵੀਡੀਓ ਬਣਾ ਬਣਾ ਪਾਉਣੇ, ਤੁਸੀਂ ਫੋਟੋਆਂ
ਹਾਂ,
ਬਹੁਤ ਵਾਇਰਲ ਕਰਤੀਆਂ ਮਾਂ, ਬਾਹਲੀਆਂ ਵਾਇਰਲ ਕੀਤੀਆਂ ਇਹਨੇ।
ਖਿੱਚਦੇ ਪਾਣੇ ਆ। ਪੁੱਤ ਮੈਂ ਵੀ ਇਹਨੂੰ ਕਹਿ ਲੜੀ ਸੀ ਇਸ ਗੱਲ ਪਿੱਛੇ, ਮੈਂ ਕਿਹਾ ਪੁੱਤ ਮਾੜਾ ਕੰਮ ਹੈ।
ਉਹਦਾ ਭਰਾ ਪਤਾ ਮੇਰਾ ਜਲੂਸ ਕੱਢੀ ਜਾਂਦਾ, ਗਾਲਾਂ ਕੱਢਦਾ ਉਹਦਾ ਭਰਾ ਤਾਂ।
ਹੁਣ ਉਹ ਮੁੰਡਾ ਨਾ ਜੀ ਇਹਨੇ ਦੱਸਿਆ ਤਾਂ ਉਹ ਮੁੰਡਾ ਚਾਚੇ ਦਾ ਮੁੰਡਾ ਕੁੜੀ ਦਾ।
ਹਾਂਜੀ, ਚਾਚੇ ਦਾ ਮੁੰਡਾ।
ਬਸ ਇੱਕ ਜਿਵੇਂ ਛੋਟੀ ਉਮਰ ਸੀਗੀ ਤੇ ਚਾਅ ਚੜ ਗਿਆ ਕਰੀ ਜਾਵੇ, ਮੈਨੂੰ ਕੀ ਪਤਾ ਸੀਗਾ।
ਤੇ ਚਾਹ ਭੈਣ ਜੀ ਮੈਨੂੰ ਐਂ ਦੱਸੋ, ਤੁਸੀਂ ਚੰਗੇ ਪਰਿਵਾਰਾਂ ਚ ਆਉਣੇ ਆ ਹਨਾ, ਮੈਂ ਜਿੰਨਾ ਕੁ ਥੋੜਾ ਰਿਕਾਰਡ ਮੈਂ ਜਾਣਦਾ ਹਨਾ ਘਰਾਂ ਆਪਣੇ ਪਿੰਡ ਬੇਸ ਤੇ, ਤੇ ਇਹ ਕੀ ਕਰਤੂਤ ਕਰਤੀ ਹੁਣ ਅਗਲਿਆਂ ਨੇ ਨਹੀਂ ਬਰਦਾਸ਼ਤ ਕੀਤਾ।
ਹਾਂਜੀ ਵੀਰ ਜੀ।
ਰਾਤ ਨੇ ਸਾਰੀ ਗੋਰੇ ਨੇ ਗੱਲ ਦੱਸਤੀ। ਪਿਛਲੇ ਸਾਲ ਜੀ ਦਸ ਬਾਰਾਂ ਰਿਸ਼ਤੇ ਕਰਾਤੇ ਹੋਣਗੇ, ਅੱਜ ਤੱਕ ਇਹਦੇ ਕਿਸੇ ਰਿਸ਼ਤੇ ਕਰਾਏ ਦਾ ਇਹ ਵਿਚਾਰਾ ਐਡਾ ਮਤਲਬ ਸਾਊ ਵਿਚੋਲਾ ਗਿਣਿਆ ਜਾਂਦਾ ਆਪਣੇ ਪਿੰਡ 'ਚ,
ਹਾਂਜੀ, ਦਸ ਸਰਪੰਚ ਸਾਹਿਬ।
ਠੀਕ ਹੈ ਜੀ।
ਵੀ ਜਿਹੜਾ ਕਰਾਤਾ ਸਾਰਾ ਖਰਾ ਖਰੀ ਗੱਲ ਦੱਸ ਕੇ। ਹੁਣ ਇਹਨੇ ਤਾਂ ਖਰੀਆਂ ਦੱਸਤੀਆਂ ਤੇ ਲਾਂਭਾ ਤਾਂ ਇਹਨੂੰ ਆ। ਹੁਣ ਇਹਨੇ ਜਿੰਨੀ ਗੱਲ ਮੈਨੂੰ ਦੱਸੀ, ਇਹ ਕਹਿੰਦਾ ਵੀ ਕੁੜੀ ਦਾ ਭਰਾ ਬਾਹਰ ਹੈ, ਜਿਹੜੀ ਮੰਗੇਤਰ ਸੀ, ਭਰਾ ਬਾਹਰ ਆਇਆ ਦਾ, ਪਿਓ ਦਾ ਕੁੜੀ ਦਾ ਜਵਾਬ ਦੇ ਗਿਆ
ਹਾਂਜੀ।
ਅੱਛਾ ਜੀ।
ਵੀ ਸਾਡਾ ਤਾਂ ਬਈ ਛੋਟਾ ਛੋਟੇ ਦਾ ਮੁੰਡਾ ਮੇਰੇ ਭਰਾ ਦਾ ਹੋਊਗਾ, ਭਤੀਜਾ ਮੇਰਾ। ਤੇ ਉਹ ਇਹਦਾ ਉਹ ਗਰਮ ਬੋਲਦਾ ਸੀ, ਕਹਿੰਦਾ ਮੈਂ ਤੇਰਾ ਜਲੂਸ ਕੱਢੂ ਬਣਾ ਕੇ, ਕਹਿੰਦਾ ਵੀ ਤੂੰ ਕਿਹੋ ਜਿਹੇ ਬੰਦੇ ਟਕਰਾਤੇ। ਹੁਣ ਦੱਸੋ ਕੀ ਜਵਾਬ, ਮੈਂ ਕੀ ਦੱਸੂਗਾ ਉਹਨੂੰ?
ਪਰ
ਨਹੀਂ ਜੀ, ਕਿਹੋ ਜਿਹੇ ਬੰਦੇ ਕੀ ਜ਼ਮੀਨ ਦੀ ਥਾਂ ਤੇ ਜ਼ਮੀਨ ਆ,
ਸਾਡੇ ਤੋਂ
ਉਹ ਯਾਰ ਵਿੱਕੀ ਯਾਰ ਗੁੱਸਾ ਨਾ ਕਰੀ ਭੈਣੇ, ਅਪਸੈਟ ਹੈ ਕਿਸੇ ਗੱਲੋਂ ਇਹ?
ਕੋਠੀ ਦੀ ਥਾਂ ਤੇ ਕੋਠੀ ਆ।
ਨਹੀਂ ਵੀਰ ਜੀ, ਇਹ ਜਦੋਂ ਆਹ ਜਿਹੀਆਂ ਹੁਣ ਗੱਲਾਂ ਸੁਣ ਲਈਆਂ ਨਾ, ਇਹਨੇ ਫੋਨ ਕੀਤਾ ਸਵੇਰੇ ਤੇ ਉਦੋਂ ਇਹ ਨਾ ਉਦੋਂ ਦਾ ਘਬਰਾਇਆ ਬੈਠਾ ਵੀ ਆਹ ਕੀ ਗੱਲ ਬਣ ਗਈ, ਕਿੱਥੇ ਦਾ ਇੰਨਾ ਚਾਅ ਚੜ ਗਿਆ ਸੀ।
ਹਾਂ
ਅਸੀਂ ਤਾਂ ਇਹਦੀ ਵਿਚਾਰੇ ਦੀ ਮਹਿਮਾ ਸੁਣ ਕੇ ਤਾਂ ਇੱਥੋਂ ਰਿਸ਼ਤਾ ਲਿਆ ਸੀਗਾ। ਇਹਨੇ ਇੰਨੇ ਰਿਸ਼ਤੇ ਕਰਾਏ ਸੀ, ਸਾਰਿਆਂ ਦੀ ਸ਼ਾਬਾਸ਼ ਸੀਗੀ, ਤਾਂ ਹੀ ਤਾਂ ਅਸੀਂ ਇਹ ਪਹਿਲੀ ਵਾਰ ਇਹਨੇ ਦੱਸ ਪਾਈ ਸਾਡੇ,
ਮਾਂ, ਮੇਰੀ ਤਾਂ ਨਹੀਂ ਕੋਈ ਗਲਤੀ ਫਿਰ?
ਹਾਂ ਹਾਂ
ਇਹਨੇ ਆ ਕੇ ਸਾਡੇ ਕੋਲ ਦੱਸ ਪਾਈ ਵੀ ਕਹਿੰਦਾ ਕੁੜੀ ਦੀ ਫੈਮਿਲੀ ਸਾਰੀ ਬਾਹਰ ਗਈ ਵੀ ਹੈ, ਕੁੜੀ ਬਹੁਤ ਜ਼ਿਆਦਾ ਪੜ੍ਹੀ ਹੈ, ਵਧੀਆ ਕੋਰਸ ਕੀਤਾ, ਕੁੜੀ ਨੇ ਵੀ ਬਾਹਰ ਜਾ ਵੜਨਾ। ਮੈਂ ਇਹਨੂੰ ਕਿਹਾ ਵੀ ਮੇਰਾ ਮੁੰਡਾ ਵੀ ਪੜ੍ਹਿਆ ਲਿਖਿਆ ਤੇ ਇਹਨੂੰ ਵੀ ਬਾਹਰ ਜਾ ਵੜੂ ਉਹਦੇ ਨਾਲ, ਤੇ ਤੂੰ ਸਾਨੂੰ ਰਿਸ਼ਤਾ ਕਰਵਾ ਦੇ, ਸਾਨੂੰ ਠੀਕ ਆ ਕਬੂਲ।
ਹੁਣ ਮੈਂ ਤਾਂ ਕਹਿੰਦਾ ਭੈਣ ਜੀ ਤੁਸੀਂ ਇਹਨੇ ਬਾਹਰ ਜਾਵੜੋ, ਗੁੱਸਾ ਨਾ ਕਰਿਓ ਮੇਰੀ ਗੱਲ ਦਾ। ਤੁਸੀਂ ਬਾਹਰ ਦੀ ਗੱਲ ਕਰਦੇ, ਜੇ ਉਹ ਉਸ ਤਰੀਕੇ ਨਾਲ ਕਾਰਵਾਈ ਪਾ ਦੇਣ ਕੁੜੀ ਵਾਲੇ ਤਾਂ ਮੁੰਡਾ ਅੰਦਰ ਨਾ ਜਾਵੜੇ ਕਿਤੇ।
ਹਾਂਜੀ ਹਾਂਜੀ। ਨਾ ਸਰਪੰਚ ਸਾਹਿਬ, ਤਾਂ ਹੀ ਤਾਂ ਅਸੀਂ ਤੁਹਾਡੇ ਕੋਲੇ ਆਏ ਹਾਂ।
ਨਹੀਂ ਨਹੀਂ, ਹੁਣ ਤੁਸੀਂ ਦੱਸੋ ਜੀ, ਅਗਲਿਆਂ ਨੇ ਜਿਹੜਾ ਐਲੀਗੇਸ਼ਨ ਲਾਇਆ, ਨਾ ਤਾਂ ਤੁਹਾਡੇ ਕੋਈ ਕੁੜੀ ਪੜ੍ਹੀ ਲਿਖੀ 'ਚ ਫਰਕ ਨਿਕਲਿਆ, ਤੁਸੀਂ ਪੜਤਾਲ ਕੀਤੀ ਹੋ, ਪਰਿਵਾਰ 'ਚ ਫਰਕ ਨਿਕਲਿਆ ਕੁੜੀ ਵਾਲੇ 'ਚ?
ਹਾਂਜੀ। ਨਹੀਂ ਨਿਕਲਿਆ ਜੀ, ਨਹੀਂ ਨਿਕਲਿਆ ਜੀ।
ਨਹੀਂ ਨਿਕਲਿਆ। ਹੁਣ ਮੁੰਡੇ ਨੇ ਚੱਕ ਚੱਕ ਸੋਸ਼ਲ ਮੀਡੀਆ ਤੇ ਰੀਲਾਂ ਚੜਾਤੀਆਂ ਕੁੜੀ ਦੀਆਂ ਜੀ।
ਹਾਂ, ਚਲੋ ਸਰਪੰਚ ਸਾਹਿਬ।
ਹੁਣ ਆਇਆ ਤੋਂ ਪਤਾ ਲੱਗੂ ਹਜੇ ਉਹ ਮੁੰ- ਮੁੰਡਾ ਚਾਚੇ ਦਾ ਮੁੰਡਾ ਹੀ ਆ ਰਿਹਾ ਕੁੜੀ ਦਾ।
ਸਰਪੰਚ ਸਾਹਿਬ, ਫੋਨ ਆਈ ਜਾਂਦਾ ਉਹਨਾਂ ਦਾ। ਹੈਲੋ, ਹਾਂਜੀ ਹਾਂਜੀ, ਆ ਜਾਓ ਜੀ, ਸਰਪੰਚ ਸਾਹਿਬ ਦੇ ਘਰੇ ਆ ਜੀ। ਮੈਂ ਲਿਆਵਾਂ?
ਹਾਂ ਲੈ ਆਓ, ਅਗਲੇ ਨੂੰ ਕੀ ਪਤਾ ਆਪਣੇ ਘਰ ਦਾ, ਹਨਾ ਬਾਹਰ ਖੜਾ ਤਾਂ ਲੈ ਆਓ।
ਠੀਕ ਠੀਕ ਹੈ, ਮੈਂ ਲਿਆ। ਆ ਜਾਓ, ਆ ਜਾਓ ਬਾਈ। ਸਤਿ ਸ਼੍ਰੀ ਅਕਾਲ ਬਾਈ। ਹਾਂ ਬਾਈ, ਵਧੀਆ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ,
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਜੀ? ਆਇਆਂ
ਪਰਿਵਾਰ ਠੀਕ ਹੈ ਜੀ।
ਤਾਂ ਕਾਕਾ ਜੀ ਟੈਚੀ ਕਿਵੇਂ ਲਈ ਫਿਰਦੇ, ਬਾਹਰੋਂ ਬਾਹਰੋਂ ਆਏ ਕਿਤੋਂ?
ਇਹਦੇ ਜਿਹਨੇ ਜੀ ਆਪਣਾ ਸਮਾਨ ਹੈ ਜਿਹੜਾ ਇਹਨਾਂ ਨੇ ਦਿੱਤਾ ਸੀਗਾ ਆਪਣੇ ਤਾਏ ਦੀ ਬੇਟੀ ਨੂੰ,
ਚਲੋ ਛੱਡੋ ਕੋਈ ਨਹੀਂ। ਤੁਸੀਂ ਕੀ ਲੱਗਦੇ ਹੋ ਗੁੜੀਆ ਦੇ ਜਿਹੜੀ ਮੰਗੀ ਸੀ?
ਆਪਣੇ ਤਾਇਆ ਜੀ ਦੀ ਬੇਟੀ ਹੈ ਜੀ, ਬੇਟੀ ਹੈ ਜੀ।
ਤੁਹਾਡੇ ਤਾਇਆ ਜੀ ਦੀ ਬੇਟੀ ਹੈ। ਸਕਾ ਭਰਾ ਹੈ ਨਹੀਂ ਗੁੜੀਆ ਦੇ?
ਨਹੀਂ ਹੈਗਾ ਜੀ, ਉਹ ਬਾਹਰ ਹੈ ਜੀ।
ਅੱਛਾ, ਮੁੰਡਾ ਬਾਹਰ ਹੈ ਤੇ ਤਾਇਆ ਜੀ ਇੱਥੇ ਹੀ ਹੈ ਤੁਹਾਡੇ?
ਹਾਂਜੀ ਹਾਂਜੀ, ਤਾਇਆ ਜੀ ਇੱਥੇ ਹੈ ਜੀ।
ਅੱਛਾ,
ਹਾਂਜੀ ਹਾਂਜੀ, ਗੁੜੀਆ ਨੇ ਵੀ ਜਾ ਵੜਨਾ ਸੀ, ਬਸ ਥੋੜ੍ਹਾ ਜਿਹਾ ਦੋ ਚਾਰ ਮਹੀਨੇ ਜਾਣੀ ਹੈ ਜੀ।
ਓਕੇ। ਮੈਰਿਜ ਤੋਂ ਬਾਅਦ ਕੀ ਰੌਲਾ ਪੈ ਗਿਆ ਤੁਹਾਡਾ ਕੀ ਅਸਲ ਦੇ ਵਿੱਚ?
ਹਾਂਜੀ ਹਾਂਜੀ।
ਇਹਨੂੰ ਤਾਂ ਜਿੰਨੇ ਇਹ ਗੋਰੇ ਨੇ ਵਿਚੋਲਾ ਤਾਂ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਤੁਹਾਡੇ ਨਾਲ ਕੀ ਸਾਂਝ ਹੈ ਇਹਦੀ ਮੈਨੂੰ ਨਹੀਂ ਪਤਾ, ਪਰ ਇਹ ਇੰਨਾ ਕੁ ਸਾਊ ਹੈ ਨਾ ਵਿਚਾਰਾ, ਜਦੋਂ ਦਾ ਪਿਛਲੇ ਇਹ ਅੱਠਾਂ ਦਸਾਂ ਸਾਲਾਂ ਤੋਂ ਰਿਸ਼ਤੇ ਕਰਵਾਉਂਦਾ ਹੈ, ਅੱਜ ਤੱਕ ਇੱਕ ਵੀ ਲਾਂਭਾ ਨਹੀਂ ਇਹਦੇ ਕਰਾਏ ਰਿਸ਼ਤੇ ਦਾ।
ਰੌਲਾ ਸਰਪੰਚ ਸਾਹਿਬ ਨਹੀਂ ਨਹੀਂ, ਇਹਦੇ ਵਿੱਚ ਪਤਾ ਗੱਲ ਕੀ ਹੈ ਜੀ। ਹਾਂਜੀ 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 ਹਾਂਜੀ। ਨਹੀਂ ਪਤਾ ਗੱਲ ਕੀ ਹੈ ਸਰਪੰਚ ਸਾਹਿਬ, ਅਸੀਂ ਜੇ ਇਹ ਰਿਸ਼ਤੇ ਚੰਗੇ ਕਰਾਉਂਦਾ ਸੀ ਤਾਂ ਜੇ ਇਹ ਘਰੇ ਆਪਣੇ ਰਿਸ਼ਤਾ ਲੈਣ ਆਇਆ ਫਿਰ ਆਪਾਂ ਵੀ ਨਹੀਂ ਜਵਾਬ ਦਿੱਤਾ ਨੂੰ, ਆਖਿਆ ਚੱਲ ਭਾਈ ਤੂੰ ਇਹਨੇ ਚੰਗਾ ਹੀ ਵੇਖਿਆ ਹੋਣਾ।
ਹਾਂ ਹੂੰ ਨਹੀਂ ਤੁਹਾਡੇ ਤਾਇਆ ਜੀ ਫਿਰ ਸਾਰੀ ਗੱਲ ਤੁਹਾਡੇ ਤੇ ਛੱਡ ਦੇ?
ਬਿਲਕੁਲ ਜੀ, ਉਹ ਕਹਿੰਦੇ ਵੀ ਜੋ ਕਰਨਾ ਵੀ ਤੁਸੀਂ ਕਰਨਾ ਬੇਟਾ ਜੀ।
ਅੱਛਾ,
ਤੇ ਕਿਉਂਕਿ ਹੁਣ ਤਾਈ ਦੇ ਬੇਟਾ ਤਾਂ ਬਾਹਰ ਆ ਜੀ, ਹੁਣ ਜੋ ਸਾਰੀਆਂ ਜ਼ਿੰਮੇਵਾਰੀਆਂ ਮੇਰੇ ਤੇ ਹੀ ਹੈ ਜੀ।
ਹਾਂ ਹਾਂ ਠੀਕ ਹੈ, ਚਲੋ ਚਾਚੇ ਤਾਏ ਦੇ ਭਰਾ ਹੀ ਹੁੰਦੇ ਆ।
ਗੱਲ ਸਰਪੰਚ ਸਾਹਿਬ ਇੱਦਾਂ ਹੋਈ ਹੈ ਕਿ ਇਹਨਾਂ ਨੇ ਨਾ ਕੱਚਾ ਸ਼ਗਨ ਕਰਾਇਆ ਸੀਗਾ, ਇਹਨਾਂ ਦੀ ਫੈਮਿਲੀ ਆਈ, ਹਾਂ ਪਰਸੋਂ ਆਏ ਇਹਨਾਂ ਦੀ ਫੈਮਿਲੀ ਆਈ, ਕੱਚਾ ਸ਼ਗਨ ਕਰ ਗਏ।
ਹੂੰ ਪਰਸੋਂ ਹੋਇਆ ਸੀ ਨਾ? ਹਾਂ ਹੂੰ
ਕੱਚੇ ਸ਼ਗਨ ਦੇ ਵਿੱਚ ਕੀ ਹੁੰਦਾ ਵੀ ਬਸ ਰੋਕਾ ਰੋਕਣ ਵਾਲੇ ਕੰਮ ਹੁੰਦੇ ਆ ਵੀ ਆ ਰਿਸ਼ਤਾ ਪਰ ਰੋਕਾ ਰੋਕ, ਹਾਂ
ਹਾਂ, ਰੋਕਾ ਰੋਕਣਾ, ਹਾਂ ਮਤਲਬ ਆ ਅੱਗੇ ਵਿਖਾਈ ਜਾਂਦਾ, ਕਹਿੰਦਾ ਖੰਮਣੀ
ਖੰਬਣੀ ਵੱਜ ਗਈ
ਰੋਕਾ
ਕੋਈ ਨਹੀਂ ਕੋਈ ਨਹੀਂ ਖੰਮਣੀ ਵਿਖਾਈ
ਜੀ।
ਬਸ ਖੰਮਣੇ ਉਧਰ ਕੁੜੀ ਨੂੰ ਬੰਨ੍ਹਤੀ ਮੁੰਡੇ ਵਾਲਿਆਂ ਨੇ, ਕੁੜੀ ਵਾਲਿਆਂ ਨੇ ਮੁੰਡੇ ਨੂੰ ਬੰਨ੍ਹਤੀ, ਵੀ ਰੋਕਾ ਰੋਕਣ ਵਾਲਾ ਕੰਮ ਹੋ ਜਾਂਦਾ।
ਜਾਂਦਾ। ਹਾਂ ਹੂੰ ਹਾਂ
ਉਸ ਤੋਂ ਬਾਅਦ ਕੀ ਕੀਤਾ ਸ਼ਾਮ ਨੂੰ ਜੀ ਇਹਨਾਂ ਨੇ, ਮੇਰੇ ਖਿਆਲ 'ਚ ਸ਼ਾਇਦ ਵੀ ਜੋ ਵੀ ਮੇਰੇ ਸੁਣਨਾ ਚਾਹੀਏ ਜੀ, ਵੀ ਮੁੰਡਾ ਆਪਦੇ ਯਾਰਾਂ ਦੋਸਤਾਂ ਵਿੱਚ ਜਾ ਕੇ ਡਰਿੰਕ ਡਰੂੰਕ ਵਗੈਰਾ ਕਰਕੇ ਜਾਂ ਕੋਈ ਹੋਰ ਨਸ਼ਾ, ਮੈਨੂੰ ਨਹੀਂ ਪਤਾ ਇਸ ਗੱਲ ਦਾ।
ਹੂੰ
ਮੈਂ ਨਹੀਂ ਕੋਈ ਡਰਿੰਕ ਕਰਦਾ ਜੀ।
ਚਲੋ
ਅੱਛਾ ਤੇ ਅੱਛਾ ਤੁਸੀਂ ਸੱਚੇ ਹੋ ਤੇ ਜਿਹੜੇ ਬਾਕੀ ਲੋਕ ਸਾਰਾ ਪਿੰਡ ਹੈ ਉਹ ਝੂਠੇ ਆ।
ਨਹੀਂ, ਚਲੋ ਕੋਈ ਨਹੀਂ, ਤੁਸੀਂ ਮੇਰੇ ਨਾਲ ਗੱਲ।
ਨਹੀਂ ਮੇਰੀ ਗੱਲ ਸੁਣੋ, ਆਪਦੀਆਂ ਸਫਾਈਆਂ ਪੇਸ਼ ਕਰਦੇ ਇੱਥੇ।
ਹਾਂ ਹਾਂ, ਤੁਹਾਡਾ ਹੁਣ ਰੌਲਾ ਕਿਹੜੀ ਗੱਲ ਤੋਂ ਆ? ਫੋਟੋ ਫਾਟੋ ਕੀ ਕੀ ਉਹ ਚੱਕਰ ਚੱਲਿਆ?
ਪਤਾ ਗੱਲ ਕੀ ਹੈ ਸਰਪੰਚ ਸਾਹਿਬ, ਕੀ ਹੋਇਆ ਜਦੋਂ ਕੱਚਾ ਸ਼ਗਨ ਹੋਇਆ ਜੀ, ਉਸ ਤੋਂ ਬਾਅਦ ਇਹ ਪੰਦਰਾਂ ਮਿੰਟ ਅੱਧਾ ਘੰਟਾ ਠਹਿਰੇ ਹੋਣੇ ਆ।
ਹਾਂ ਹਾਂ
ਉਸ ਤੋਂ ਬਾਅਦ ਇਹ ਗੱਡੀ 'ਚ ਬੈਠੇ ਤੇ ਗੱਡੀ 'ਚ ਬੈਠੇ ਸਾਰਿਆਂ ਨੇ ਫੋਟੋ ਪਾਤੀ ਸ਼ੁਕਰ ਪਰਮਾਤਮਾ ਲਿਖ ਕੇ, ਆਪਦੀ ਤੇ ਸਾਡੀ ਕੁੜੀ ਦੀ
ਹੂੰ ਆਪਦੀ ਦੋਨੇ ਜਿਹੜੀ ਮਤਲਬ, ਅੱਛਾ ਜਿਹੜੀ ਉੱਥੇ ਖਿੱਚੀ ਸੀ ਸ਼ਗਨ ਮੌਕੇ।
ਖਿੱਚੀ ਗਈ ਸੀ। ਹਾਂਜੀ ਹਾਂਜੀ।
ਅੱਛਾ
ਤੇ ਜਦੋਂ ਉਹ ਪਾਤੀ ਜੀ ਤੇ ਉਹ ਤਾਈ ਦੀ ਬੇਟੀ ਨੇ ਮੈਨੂੰ ਦਿਖਾਈ, ਉਹ ਜ਼ਿਆਦਾ ਮੇਰੇ ਨਾਲ ਡਿਸਕਸ ਜ਼ਿਆਦਾ ਕਰਦੀ ਹੈ।
ਹੂੰ
ਉਹ ਕਹਿੰਦੀ ਵੀਰ ਜੀ ਆਹ ਦੇਖੋ। ਮੈਂ ਕਿਹਾ ਕੋਈ ਚੱਕਰ ਨਹੀਂ, ਸ਼ੁਕਰ ਪਰਮਾਤਮਾ ਲੈ ਕੇ ਪਾਤਾ, ਕੋਈ ਚੱਕਰ ਨਹੀਂ, ਪਰਮਾਤਮਾ ਸ਼ੁਕਰ ਹੀ ਹੁੰਦਾ ਦੋ ਪਰਿਵਾਰਾਂ ਦਾ ਮੇਲ ਹੁੰਦਾ ਨਾ, ਇਹ ਪਰਮਾਤਮਾ ਦਾ ਸ਼ੁਕਰ ਹੀ ਹੁੰਦਾ।
ਵੀ ਸ਼ੁਕਰ ਪਰਮਾਤਮਾ ਹੀ। ਹਾਂ ਤਾਂ ਤੁਸੀਂ ਗਾਹ ਇਕੱਠਿਆਂ ਨੇ ਉਮਰ ਕੱਢਣੀ ਹੈ।
ਮੈਂ ਚਲੋ ਪਾਤਾ।
ਹਾਂ
ਉਸ ਤੋਂ ਬਾਅਦ ਕੀ ਹੋਇਆ ਜੀ, ਰਾਤ ਨੂੰ ਇਹਨੇ ਸਾਰੀ ਰਾਤ ਰੀਲਾਂ ਪਾਈਆਂ ਤੇ ਸਵੇਰੇ ਜਦੋਂ ਅਸੀਂ ਉੱਠ ਕੇ ਦੇਖਿਆ, ਇਹਨੇ ਤਾਂ ਸਾਰੇ ਸੋਸ਼ਲ ਮੀਡੀਆ ਰੀਲਾਂ ਰੀਲਾਂ ਭਰ ਰੱਖੇ,
ਹਾਂ ਕੁੜੀ ਨਾਲ ਫੋਟੋ ਸੀ ਜਿਹੜੀ
ਜਿਹੜੀਆਂ ਸਾਰੀਆਂ ਫੋਟੋਆਂ ਦੇ ਥੱਲੇ ਲਿਖ ਲਿਖ ਕੇ ਨੇ ਜੀ, ਉਹ ਮੇਰੇ ਹਮ ਸਫਰ ਜੀ, ਮੇਰਾ ਆਇਆ ਜੀ, ਜੋ ਬਹੁਤ ਕੁਝ ਲਿਖਿਆ ਜੀ ਇਹਨਾਂ ਨੇ।
ਸਾਰੇ ਹੀ ਕਰਦੇ ਆ ਜੀ।
ਕੀ ਸੀ ਉਹ 'ਚ?
ਇਹਨਾਂ ਨੇ ਸਾਰੀ ਰਾਤ ਉਹ ਰੀਲਾਂ ਪਾਈਆਂ, ਜਦੋਂ ਸੁਬਾਹ ਉੱਠ ਕੇ ਵੇਖਿਆ ਸੀ, ਉਹ ਤਾਈ ਦੀ ਬੇਟੀ ਨੇ ਫਿਰ ਮੈਨੂੰ ਦੱਸਿਆ,
ਹਾਂ ਨਹੀਂ, ਜਿਹੜੀਆਂ ਗੁੜੀਆਂ ਨਾਲ ਫੋਟੋ ਉਹਦੀਆਂ ਰੀਲਾਂ ਰਾਤੋਂ ਰਾਤ?
ਉਹਦੀਆਂ ਰੀਲਾਂ ਬਣਾ ਕੇ ਨਾ ਜਿਵੇਂ ਮਤਲਬ ਫੋਟੋਆਂ ਲਾ ਲਾ ਕੇ ਉੱਤੇ ਲਿਖ ਲਿਖ ਕੇ ਲਿਖਿਆ ਜਾਂਦਾ ਅੱਜ ਕੱਲ੍ਹ ਜੀ ਵੀ ਮੇਰੀ ਹਮ ਸਫਰ ਜਾਂ ਮੇਰਾ ਹੋਮ ਹੈ ਨਾ, ਐਵੇਂ ਸਾਰਾ ਕੁਝ ਲਿਖ ਕੇ ਨੇ ਉਹ ਪਾਤੀਆਂ।
ਹਾਂ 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 ਮੈਂ ਸਮਝ ਆਪ ਸਾਰਾ। ਹਾਂ ਹਾਂ ਹਾਂ
ਉਹ ਤੜਕੇ ਹੁਣ ਅੱਜ ਕੱਲ੍ਹ ਜੀ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਇੱਕ ਸਕਿੰਟਾਂ ਦੇ ਵਿੱਚ ਗੱਲਾਂ ਸਾਰੀਆਂ ਫੋਟੋਆਂ ਪਹੁੰਚ ਜਾਂਦੀਆਂ ਜੀ।
ਹਾਂ ਮਿੰਟ 'ਚ ਸਾਰੀ ਦੁਨੀਆ ਫੈਲ ਜਾਂਦੀ ਹੈ।
ਉੱਧਰੋਂ ਤਾਇਆ ਜੀ ਦਾ ਬੇਟਾ ਦਾ ਮੈਨੂੰ ਫੋਨ ਆਇਆ, ਕਹਿੰਦਾ ਯਾਰ ਡੈਡੀ ਨੇ ਕਿਹੋ ਜਿਹਾ ਰਿਸ਼ਤਾ ਲੱਭਿਆ, ਕੌਣ ਆ ਵਿਚੋਲਾ?
ਹਾਂ ਹਾਂ
ਮੈਂ ਕਿਹਾ ਵੀ ਵਿਚੋਲਾ ਤਾਂ ਨਹੀਂ ਚਲੋ ਮਾੜਾ ਸੀ, ਤੇ ਚਲੋ ਕਈ ਵਾਰੀ ਪਰਿਵਾਰ ਮਾੜਾ ਤਾਂ ਵਿਚੋਲਾ ਕੀ ਕਸੂਰ ਇਹਦੇ 'ਚ।
ਹਾਂ ਵਿਚੋਲੇ ਦਾ ਕੀ ਕਸੂਰ ਹੈ?
ਤੇ ਉਹ ਕਹਿੰਦਾ ਨਹੀਂ ਨਹੀਂ ਵਿਚੋਲੇ ਨੂੰ ਪਤਾ ਨਹੀਂ ਸੀ ਇਸ ਪਰਿਵਾਰ ਬਾਰੇ, ਕਹਿੰਦਾ ਰਾਤ ਦਾ ਹੀ ਲੱਗਿਆ ਪਿਆ, ਕਹਿੰਦਾ ਮਿੰਟ ਮਿੰਟ ਬਾਅਦ ਰੀਲਾਂ ਪਾਈ ਜਾਂਦਾ।
ਹਾਂ ਉਹ ਉਧਰ ਦਿਨ ਸੀ ਉਹਦੇ ਕੋਲੇ।
ਬਿਲਕੁਲ ਜੋ ਦੇਖਦਾ ਰਿਹਾ ਮੋਬਾਈਲ ਜੀ।
ਹਾਂ
ਤੇ ਉਸ ਤੋਂ ਬਾਅਦ ਕੀ ਹੈ, ਉੱਧਰੋਂ ਫਿਰ ਬ੍ਰਦਰ ਦਾ ਫਿਰ ਸਖਤ ਲਫ਼ਜ਼ਾਂ 'ਚ ਹੀ ਆ ਗਿਆ। ਉਹ ਕਹਿੰਦੇ ਵੀ ਨਹੀਂ, ਆਪਾਂ ਜੋ ਕੁਛ ਮਰਜ਼ੀ ਹੋ ਜੇ, ਆਪਾਂ ਇਸ ਪਰਿਵਾਰ ਨਾਲ ਰਿਸ਼ਤਾ ਜੋੜਨਾ ਹੀ ਨਹੀਂ।
ਹੂੰ ਚਲੋ ਇੱਕ ਮਿੰਟ ਵਿੱਕੀ, ਤੂੰ ਮੈਨੂੰ ਇੱਕ ਗੱਲ ਦੱਸ ਵੀ ਉਹ ਕਹਿੰਦੇ ਪਹਿਲਾਂ ਤੂੰ ਫੋਟੋ ਪਾਈ ਉੱਥੇ ਤੁਰਨ ਲੱਗੇ ਨੇ ਸ਼ੁਕਰ ਪਰਮਾਤਮਾ ਲਿਖ ਕੇ
ਹਾਂਜੀ।
ਪਰਮਾਤਮਾ ਦਾ ਸ਼ੁਕਰ ਤਾਂ ਸਾਰੇ ਹੀ ਕਰਦੇ ਆ ਜੀ।
ਕਰ ਲਿਆ, ਉਹਨਾਂ ਨੇ ਕੋਈ ਇਤਰਾਜ਼ ਨਹੀਂ ਕੀਤਾ। ਕੁੜੀ ਨੇ ਇਹਨੇ ਸਲਾਹ ਕੀਤੀ ਆਪਦੇ ਭਰਾ ਨਾਲ ਹਨਾ ਵੀ ਆਹ ਪਾਤੀ ਹਨਾ, ਤੇ ਉਹ ਕਹਿੰਦਾ ਵੀ ਕੋਈ ਨਹੀਂ ਸ਼ੁਕਰ ਪਰਮਾਤਮਾ ਲਿਖਿਆ। ਤੇ ਰੀਲਾਂ ਦਾ ਕੀ ਭੂਤ ਚੜ ਗਿਆ ਰਾਤ ਨੂੰ ਤੈਨੂੰ ਯਾਰ? ਧੀ ਭੈਣ ਹੈ ਕਿਸੇ ਦੀ, ਕੱਚਾ ਕੁਆਰਾ ਸਾਕ ਸੀਗਾ। ਭੈਣ ਜੀ ਤੁਸੀਂ ਐਂ ਦੱਸੋ ਵੀ ਅਜੇ ਉਹ ਵੀ ਕਹਿੰਦੇ ਵੀ ਮੁੰਡੇ ਨੇ ਬਾਹਰੋਂ ਆਉਣਾ ਸੀ, ਕੁੜੀ ਦੇ ਭਰਾ ਨੇ ਸਕੇ ਨੇ, ਤੇ ਜਨਵਰੀ ਦਸੰਬਰ ਜਨਵਰੀ ਵਿਆਹ ਕਰਨਾ ਸੀਗਾ, ਤੇ ਕੀ ਇਹਦਾ ਦਿਮਾਗ 'ਚ ਬੜਿਆ ਵੀ ਰਾਤ ਨੂੰ ਚੱਕ ਚੱਕ ਰੀਲਾਂ ਘੁਮਾਤੀਆਂ ਨੇ ਪਾ ਪਾ ਕੁੜੀ ਨਾਲ?
ਹਾਂਜੀ।
ਉਹਦਾ ਹੀ ਮਾਡਰਨ ਜ਼ਮਾਨਾ ਹੀ, ਸਾਰੇ ਹੀ ਕਰਦੇ ਆ ਜੀ।
ਤੇ ਮਾਡਰਨ ਨੇ ਨਿਬੇੜਤਾ ਕੰਮ ਤੇਰਾ, ਤੁਰਿਆ ਫਿਰ ਮਾਡਰਨ ਦੇ ਵਿੱਚ।
ਸਰਪੰਚ ਸਾਹਿਬ ਇੱਕ ਹੈ, ਇਹਨੇ ਤਾਂ ਮੇਰਾ ਜਲੂਸ ਕਢਾਉਣਾ ਸੀ, ਕਢਾਤਾ ਕਿਸੇ ਜੋ।
ਨਹੀਂ ਤੇਰਾ ਜਲੂਸ ਗੋਰੇ, ਤੇਰਾ ਮੈਂ ਦੱਸਦਾ, ਤੇਰਾ ਜਲੂਸ ਇਹ ਚ ਤਾਂ ਹੈ ਜੇ ਤੂੰ ਇਧਰ ਮੁੰਡੇ ਵਾਲੇ ਪਰਿਵਾਰ 'ਚ ਕੋਈ ਝੂਠ ਦੱਸਿਆ ਹੋਵੇ ਵੀ ਆਹ ਚੀਜ਼ ਹੈਗੀ ਹੈ ਤੇ ਹੋਵੇ ਨਾ, ਤੂੰ ਕੁੜੀ ਵਾਲੇ ਪਰਿਵਾਰ 'ਚ ਕੋਈ ਝੂਠ ਮਾਰਿਆ ਹੋਵੇ
ਨਹੀਂ ਬਾਈ ਗੋਰੇ।
ਜਨਾਬ ਸਰਪੰਚ ਸਾਹਿਬ, ਗੱਲ ਇਹ ਕੁੜੀ ਵਾਲਿਆਂ ਨੂੰ ਤਾਂ ਇਹ ਲੱਗਦਾ ਨਾ ਕਿ ਮੈਂ ਸ਼ਾਇਦ ਗਲਤ ਸੀ ਕਿ ਇੱਕ ਛਾਪ ਪਿੱਛੇ ਹੀ ਇਹ ਕੰਮ ਕਰਤਾ।
ਤਾਂ। ਹਾਂ ਨਹੀਂ ਨਹੀਂ ਤੁਹਾਨੂੰ ਲੱਗਦਾ ਜੀ ਵੀ ਨਹੀਂ, ਤੁਹਾਨੂੰ ਲੱਗਦਾ ਵੀ ਵਿਚੋਲਾ ਗਲਤ ਸੀ?
ਨਹੀਂ ਨਹੀਂ, ਪਤਾ ਗੱਲ ਕੀ ਹੈ ਜੀ, ਦੇਖੋ ਜਿਹੜੀ ਹੁਣ ਜਿਹੜੇ ਨਜ਼ਰੀਏ ਨਾਲ ਦੇਖ ਰਹੇ ਨਾ ਜੀ, ਤਾਇਆ ਜੀ ਦਾ ਬੇਟਾ ਜਾਂ ਤਾਇਆ ਜੀ ਦੇਖ ਰਹੇ ਆ, ਉਸ ਨਜ਼ਰੀਏ 'ਚ ਤਾਂ ਉਹ ਕਹਿੰਦੇ ਵਿਚੋਲਾ ਵੀ ਗਲਤ ਹੈ, ਕਿਉਂਕਿ ਉਹਨਾਂ ਨੇ ਮੁੰਡੇ ਬਾਰੇ ਕਿਉਂ ਨਹੀਂ ਪਤਾ ਕੀਤਾ?
ਹਾਂ, ਵੀ ਮੁੰਡੇ ਬਾਰੇ ਪਤਾ ਸੀ।
ਕਿਉਂਕਿ ਐਡੀ ਵੱਡੀ ਫੈਮਿਲੀ ਆਪਣੀ ਜੀ, ਕਿਉਂਕਿ ਕਿੰਨਾ ਨਾਮ ਆ ਸਾਡਾ ਆਸੇ-ਪਾਸੇ ਪਿੰਡਾਂ ਤੱਕ ਵੀ, ਠੀਕ ਹੈ ਨਾ?
ਹੂੰ ਹਾਂ ਹਾਂ, ਨਹੀਂ ਇਹ ਤਾਂ ਗੱਲ ਸਹੀ।
ਤੇ ਜੇ ਸਾਡੇ ਪਰਿਵਾਰ ਨਾਲ ਇਹਨਾਂ ਨੇ ਰਿਸ਼ਤਾ ਜੋੜਨਾ ਸੀ ਤੇ ਤਾਇਆ ਜੀ ਕਹਿੰਦੇ ਵੀ ਇਹਨੇ ਕਿਉਂ ਨਹੀਂ ਪਤਾ ਕੀਤਾ ਮੁੰਡੇ ਬਾਰੇ?
ਹਾਂ, ਹੁਣ ਤੁਸੀਂ ਦੱਸੋ ਭੈਣ ਜੀ ਵੀ ਇਹਦਾ ਕੀ ਕਸੂਰ ਸੀ?
ਹਾਂਜੀ,
ਸੱਤ ਅੱਠ ਸਾਲਾਂ ਦਾ ਮੈਂ ਉਹਨੂੰ ਵੇਹਣਾ ਵਿਚਾਰੇ ਨੂੰ, ਠੀਕ ਹੈ, ਜਿਹੜਾ ਕਿਸੇ ਨਾਲ ਕੋਈ ਰਿਸ਼ਤਾ ਜੋੜਤਾ ਨਾ ਤਾਂ ਇਹ ਨਵੇਂ ਪੈਸੇ ਦਾ ਝੂਠ ਕੁੜੀ ਵਾਲੇ ਪਾਸਿਓਂ ਮਾਰਦਾ ਨਾ ਮੁੰਡੇ ਵਾਲੇ ਪਾਸਿਓਂ ਮਾਰਦਾ।
ਠੀਕ ਹੈ। ਹਾਂਜੀ, ਠੀਕ ਹੈ ਜੀ,
ਅੱਜ ਤੱਕ ਆਪਣੇ ਪਿੰਡ 'ਚ ਇੰਨੇ ਰਿਸ਼ਤੇ ਕਰਵਾਤੇ, ਆਸੇ-ਪਾਸੇ ਇੰਨੇ ਕਰਵਾਤੇ, ਇਹਨੂੰ ਤਾਂ ਕਹਿਣ ਹੀ ਉਹ ਸਰਕਾਰੀ ਵਿਚੋਲਾ ਲੱਗ ਪਏ ਲੋਕ।
ਠੀਕ ਹੈ।
ਅੱਜ ਤੱਕ ਕੋਈ ਗੱਲ ਹੋਈ ਹੈ ਇਹੋ ਜਿਹੜੀ ਆ ਉਹ?
ਨਹੀਂ ਸਰਪੰਚ ਸਾਹਿਬ, ਕੋਈ ਗੱਲ ਨਹੀਂ ਹੋਈ, ਕਿਉਂਕਿ ਇਹ ਵੀ ਸਾਡੇ ਬਾਰੇ ਜਾਣਦਾ ਸੀ, ਇਹਨੇ ਤਾਂ ਹੀ ਰਿਸ਼ਤਾ ਚੰਗਾ ਘਰ ਦਾ ਕਰਵਾਇਆ ਸੀ।
ਤੇ ਫਿਰ ਇਹਨੂੰ ਕੀ ਦਿਮਾਗ ਖਰਾਬ ਹੋਇਆ ਰੀਲਾਂ? ਅੱਛਾ ਜੀ।
ਇਹ ਤਾਂ ਹੁਣ ਪਤਾ ਨਹੀਂ ਕੀ ਗੱਲ ਹੋ ਗਈ, ਮੁੰਡਿਆਂ ਨੇ ਬਾਹਰ ਇਹਨੂੰ ਕੀ ਕਹਿਤਾ ਕੀ ਨਹੀਂ, ਛੋਟੀ ਉਮਰ ਸੀ, ਇਹਨੇ ਕਿਹਾ ਦਿਮਾਗ ਨਾਲ ਤਾਂ ਸੋਚਿਆ ਨਾ।
ਨਹੀਂ, ਜਦੋਂ ਤੁਸੀਂ ਪਰਸੋਂ ਸ਼ਗਨ ਕਰਕੇ ਆਏ ਆ, ਜਿਵੇਂ ਹੁਣ ਦੱਸਿਆ ਇਹਨੇ ਕਾਕੇ ਨੇ ਵੀ ਕਹਿੰਦਾ ਵੀ ਇਹਨੇ ਪਹਿਲਾਂ ਫੋਟੋ ਪਾਈ ਉੱਥੋਂ ਤੁਰਦਿਆਂ ਸਾਰ ਜਿਹੜੀ ਉੱਥੇ ਮੌਕੇ ਤੇ ਕੀਤੀ, ਠੀਕ ਹੈ, ਉਸ ਤੋਂ ਬਾਅਦ ਕਹਿੰਦਾ ਵੀ ਰਾਤ ਨੂੰ ਰੀਲਾਂ ਇਹਨੇ ਪਾਉਣੀਆਂ ਸ਼ੁਰੂ ਕੀਤੀਆਂ।
ਹਾਂਜੀ ਹਾਂਜੀ, ਫੋਟੋ ਪਾਈ ਹੈ। ਮੈਂ ਕਿਹੜਾ ਕੋਲੇ ਬੈਠੀ ਸੀ, ਮੈਨੂੰ ਤਾਂ ਆਪ ਇੰਨੀ ਇਸ ਗੱਲ ਦਾ ਪਤਾ, ਪਰ ਮੈਂ ਤਾਂ ਹੁਣ ਜੇ ਤੜਕੇ ਫੋਨ ਕੀਤਾ ਇਹਨਾਂ ਨੇ ਕੁੜੀ ਵਾਲਿਆਂ ਨੇ ਵੀ ਭਾਈ ਤੇਰਾ ਮੁੰਡਾ ਆਹ ਕੁਛ ਕਰੀ ਜਾਂਦਾ, ਤੇ ਮੈਂ ਇਹਨੂੰ ਪੁੱਛਿਆ ਵੀ ਪੁੱਤ ਤੂੰ ਆਹ ਕੀ ਕਰਤਾ ਹੈ, ਤਾਂ ਆਪਾਂ ਕੱਲ ਤਾਂ ਸ਼ਗਨ ਪਾ ਕੇ ਆਏ ਆਂ।
ਹਾਂ
ਆਂਦੀ ਆਂਦਾ ਕਿ ਮਾਂ ਅੱਜ ਕੱਲ ਪੜ੍ਹੇ ਲਿਖੇ ਨਹੀਂ ਕੋਈ ਸਾਂ ਹੋਏ, ਇਹੋ ਜਿਹੀ ਗੱਲ ਹੁੰਦੀ ਗੀ।
ਨਹੀਂ, ਹੁਣ ਫਿਰ ਤੁਸੀਂ ਐਂ ਦੇਖੋ ਨਾ ਜੀ, ਤੁਹਾਨੂੰ ਕਿਵੇਂ ਲੱਗਦਾ ਹੁਣ?
ਪਤਾ ਗੱਲ ਕੀ ਹੈ ਜੀ, ਇਹ ਮਾਤਾ ਜੀ ਬਹੁਤ ਝੂਠ ਬੋਲਦੇ ਆ।
ਹਾਂ
ਪਹਿਲੀ ਗੱਲ ਤਾਂ ਸਾਡੀ ਫੈਮਿਲੀ ਦੇ ਵਿੱਚ ਸਰਪੰਚ ਸਾਹਿਬ ਤੁਸੀਂ ਪੰਜ ਪਿੰਡਾਂ ਦੇ ਵਿੱਚ ਪਤਾ ਕਰਾ ਲਓ, ਪਹਿਲੀ ਗੱਲ ਤਾਂ ਸਾਡੀ ਫੈਮਿਲੀ ਦੇ ਵਿੱਚ ਬੱਚਿਆਂ ਕੋਲੇ ਅੱਜ ਕੱਲ੍ਹ ਫੋਨ ਹੀ ਹੈ ਨਹੀਂ।
ਹਾਂ ਹੂੰ ਹੂੰ
ਜੇ ਫੋਨ ਹੈਗਾ ਤਾਂ ਛੋਟੇ ਫੋਨ ਤੇ ਗੱਲ ਕਰਦੇ ਆ, ਇੱਕ ਸਿਰਫ ਤਾਇਆ ਜੀ ਕੋਲੇ ਵੱਡਾ ਫੋਨ ਹੈ, ਉਹਦੇ ਤੇ ਜੇ ਵੀਡੀਓ ਕਾਲ ਕਰਨੀ ਹੈ ਜਾਂ ਉੱਧਰੋਂ ਬਾਹਰੋਂ ਵੀਡੀਓ ਕਾਲ ਜਾਂ ਕਰਨੀ ਹੈ ਤਾਂ ਉਹਦੇ ਤੇ ਹੀ ਕਰਦੇ ਆ ਤਾਇਆ ਜੀ ਦੇ।
ਅੱਛਾ
ਸਾਡੇ ਕਿਸੇ ਫੈਮਿਲੀ ਕੋਲੇ ਨਹੀਂ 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 ਫੋਨ ਹੀ ਨਹੀਂ।
ਅੱਛਾ, ਮਤਲਬ ਘਰੇ ਵੀ ਪਰਿਵਾਰ 'ਚ ਲੇਡੀਜ਼ ਕੋਲੇ ਤੁਸੀਂ ਸਿਸਟਮ ਰੱਖਿਆ ਵੀ?
ਨਾ ਜੀ ਨਾ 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 ਜੀ ਨਾ, ਬਿਲਕੁਲ ਇਹ ਤਾਂ ਇਸ ਤੋਂ ਤਾਂ ਸੋਸ਼ਲ ਮੀਡੀਆ ਤੋਂ ਤਾਂ ਪਾਸੇ ਹੀ ਹੈ ਜੀ ਉਹ।
ਅੱਛਾ ਅੱਛਾ,
ਬਿਲਕੁਲ ਉਹਨਾਂ ਕੋਲੇ ਫੋਨ ਹੀ ਹੈ ਨਹੀਂ ਹੈ ਜੀ। ਬਸ ਇੱਕ ਤਾਇਆ ਜੀ ਦਾ ਫੋਨ ਆ, ਉਹ ਤੇ ਬਸ ਫੇਸਬੁੱਕ ਜਦੋਂ ਵੀ ਆ ਜਾਂਦੀ ਹੈ ਨਾ, WhatsApp ਤੇ ਕਾਲ ਆ ਜਾਂਦੀ ਬਾਹਰੋਂ, ਬਸ ਉਹ ਗੱਲ ਕਰ ਲਈ ਤਾਂ ਬਸ ਉਸ ਤੋਂ ਬਾਅਦ ਕੁਛ ਨਹੀਂ।
ਹਾਂ ਤੇ ਨਹੀਂ ਤਾਂ ਹਾਂ ਹਾਂ ਅੱਛਾ।
ਬਸ।
ਸਰਪੰਚ ਸਾਹਿਬ ਮੈਂ ਦੱਸਦੀ ਆ, ਇਹ ਤਾਂ ਹੁਣ ਜਮਾਂ ਹੀ ਸਾਫ਼ ਮੁੱਕਰੀ ਜਾਂਦਾ। ਜਿਹੜੀਆਂ ਕੁੜੀਆਂ ਕਾਲਜਾਂ 'ਚ ਪੜ੍ਹ ਲਈਆਂ, ਅੱਜ ਕੱਲ੍ਹ ਤਾਂ ਸਕੂਲਾਂ 'ਚ ਪੜ੍ਹੀਆਂ ਨਹੀਂ ਮਾਣ, ਤੇ ਕਾਲਜਾਂ 'ਚ ਪੜ੍ਹੀਆਂ ਕੋਲੇ ਕਿਵੇਂ ਫੋਨ ਨਹੀਂ ਹੋ ਸਕਦਾ? ਇਹ ਕਿੱਥੇ ਲਿਖਿਆ ਵਾ?
ਨਹੀਂ ਜੀ ਭੈਣ ਜੀ, ਹੁਣ ਤੁਸੀਂ ਇੱਕ ਗੱਲ ਦੱਸੋ ਵੀ ਤੁਸੀਂ ਤੁਸੀਂ ਨਾ ਇਹ ਆ ਬਹੁਤ ਨਾ ਆਪਣੇ ਵਿੱਚ ਬਹੁਤ ਵੱਡਾ ਵਾਇਰਸ ਹੈ ਵੀ ਜਦੋਂ ਆਪਾਂ ਆਪਦੇ ਜਵਾਕ ਨੂੰ ਸੱਚਾ ਸਾਬਤ ਕਰਨ ਲੱਗ ਪਏ ਨੇ।
ਹਾਂਜੀ,
ਉਹਨਾਂ ਨੇ ਤੁਸੀਂ ਐਂ ਕਰੋ ਵੀ ਇਹ ਗੱਲ ਪੱਕੀ ਹੈ ਵੀ ਤੁਹਾਡੀ ਜਿਹੜੀ, ਚਲੋ ਸੌਰੀ ਤੁਹਾਨੂੰ ਮੇਰੇ ਕੋਈ ਗੱਲ ਬੁਰੀ ਲੱਗ ਜੇ ਤਾਂ,
ਸੱਚਾ ਨਹੀਂ ਜੀ ਉਹ।
ਹੂੰ
ਵੀ ਤੁਹਾਡੀ ਕੁੜੀ ਆ ਜਿਹੜੀ ਦਾ ਰਿਸ਼ਤਾ ਹੋਇਆ ਸੀਗਾ ਇੱਧਰ ਤਾਏ ਦੀ ਕੁੜੀ ਦਾ, ਵੀ ਉਹਦੇ ਕੋਲੇ ਕੋਈ ਸੋਸ਼ਲ ਮੀਡੀਆ ਅਕਾਊਂਟ ਨਹੀਂ ਚੱਲਦਾ ਤੁਹਾਡੇ?
ਬਿਲਕੁਲ ਹੀ ਬਿਲਕੁਲ ਬਿਲਕੁਲ।
ਹੁਣ ਦੱਸੋ ਭੈਣ ਜੀ, ਉਹ ਕਹਿੰਦਾ ਵੀ ਜਦੋਂ ਸਾਡੀ ਕੁੜੀ ਕੋਲੇ ਕੋਈ ਸੋਸ਼ਲ ਮੀਡੀਆ ਅਕਾਊਂਟ ਬਿਨਾਂ ਤਾਇਆ ਜੀ ਵਾਲੇ ਨੰਬਰ ਤੇ WhatsApp ਤੋਂ ਬਿਨਾਂ ਕੁਝ ਨਹੀਂ ਚੱਲਦਾ ਗਾ। ਹੁਣ ਤੁਸੀਂ ਆਹ ਤਾਂ ਇਲਜ਼ਾਮ ਹੋ ਗਿਆ ਨਾ ਵੀ ਕੁੜੀਆਂ ਉਹ ਕਰਦੀਆਂ ਆਹ ਕਰਦੀਆਂ,
ਅੱਛਾ ਜੀ, ਠੀਕ ਹੈ ਜੀ। ਇਲਜ਼ਾਮ ਅਸੀਂ ਕਹਿੰਦੇ, ਤੁਸੀਂ ਕਹਿੰਦੇ ਇਲਜ਼ਾਮ ਹੋ ਗਿਆ। ਜਿਹਦੇ ਫਿਰ ਕੁੜੀ ਕੋਲੇ ਫੋਨ ਨਹੀਂ ਸੀ ਤੇ ਕੁੜੀ ਕੋਲੇ ਵੀਡੀਓ ਤੇ ਕਿਵੇਂ ਜਾ ਵੜੀਆਂ ਜਿਹੜੀਆਂ ਇਹਨੇ ਪਾਈਆਂ?
ਜਿਹੜਾ ਉਹਦੇ ਪਿਓ ਦਾ ਭੈਣੇ ਕੀ ਹੋ ਗਿਆ ਤੁਹਾਡੇ ਦਿਮਾਗ ਨੂੰ, ਤੁਸੀਂ ਝੂਠਾ ਸਾਬਤ ਕਰਨ ਲੱਗੇ ਉਹਨਾਂ ਨੂੰ।
ਕੁੜੀ ਕੋਲੇ ਕਦੋਂ ਗਈਆਂ ਜੀ?
ਮੈਂ ਹੈਰਾਨ ਆ ਤੁਹਾਡੀ ਗੱਲ ਤੋਂ।
ਬਿਲਕੁਲ,
ਝੂਠਾ ਨਹੀਂ
ਨਹੀਂ ਨਹੀਂ,
ਬਾਹਰੋਂ ਫੋਨ ਆਇਆ
ਸਾਬਤ ਕਰਦੇ, ਪਰ
ਉਹ ਉਹ
ਤਾਂ ਤਾਇਆ ਜੀ ਦੇ ਬੇਟੇ ਦਾ।
ਮੈਂ ਵੀ ਜੀ ਵੀ ਆਪਦੇ ਪੁੱਤ ਤੇ ਤਸੱਲੀ ਸੀਗੀ ਨਾ, ਮੇਰਾ ਪੁੱਤ ਨਹੀਂ ਇੰਨਾ ਮਾੜਾ ਗਾ।
ਭੈਣ ਜੀ ਗੱਲ ਸੁਣੋ, ਭੈਣ ਜੀ ਗੱਲ ਸੁਣੋ, ਮੇਰੀ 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 ਗੱਲ ਸੁਣੋ। ਤੁਹਾਡੇ ਸਾਹਮਣੇ ਉਹ ਕਹਿ ਰਿਹਾ ਵੀ ਸਿਰਫ ਤਾਇਆ ਜੀ ਕੋਲੇ ਐਂਡਰਾਇਡ ਫੋਨ ਹੈ ਜਿਹਦੇ ਤੇ ਬਾਹਰੋਂ ਕਾਲ ਆਉਣੀ ਹੈ, ਕਿਸੇ ਹੋਰ ਦੀ ਕਾਲ ਆਉਣੀ ਹੈ। ਤਾਇਆ ਜੀ ਦਾ ਨੰਬਰ ਕਹਿੰਦਾ ਸਾਡਾ ਜਿਹੜਾ ਉਹ ਪਰਿਵਾਰ ਦਾ ਆਪਦੀ, ਚਾਹੇ ਤਾਈ ਦਾ ਹੋ ਗਿਆ ਤੇ ਚਾਹੇ ਉਹਦੀ ਬੇਟੀ ਦਾ ਹੋ ਗਿਆ ਜਿਹਦਾ ਰਿਸ਼ਤਾ ਤੁਹਾਡੀ ਤੁਹਾਡੇ ਮੁੰਡੇ ਨੂੰ ਹੋਇਆ ਸੀਗਾ, ਵੀ ਉਹ ਕਹਿੰਦਾ ਉਹਦੇ ਤੇ ਜਿਹੜਾ ਕਾਲ ਕੋਈ ਵੀ WhatsApp ਆਉਣੀ ਹੈ, ਕੁਛ ਹੋਣਾ, ਉਹਦੇ ਤੇ ਵੇਖਣਾ ਸਾਰਾ ਕੁਝ।
ਹਾਂਜੀ।
ਹੁਣ ਮੈਂ ਆਪ ਮੈਂ ਆਪਦੀ ਸਰਪੰਚੀ 'ਚ ਬਹੁਤ ਕੁਝ, ਮੈਂ ਆਪਦੇ ਹਿਸਾਬ 'ਚ ਬਹੁਤ ਕੁਝ ਦੇਖਿਆ ਵੀ ਅੱਜ ਕੱਲ੍ਹ ਇਹੀ ਹੁੰਦਾ, ਕੁੜੀ ਮੁੰਡੇ ਦਾ ਰਿਸ਼ਤਾ ਹੋ ਗਿਆ ਨਾ ਤਾਂ ਪਰਿਵਾਰ ਦੇ ਵਿੱਚੋਂ ਮਾਂ ਪਿਓ ਦਾ, ਭਰਾ ਦਾ ਨੰਬਰ ਦਿੱਤਾ ਜਾਂਦਾ ਕੁੜੀ ਵਾਲੇ ਪਾਸਿਓਂ ਵੀ ਬਈ ਜੇ ਮੁੰਡੇ ਨੇ ਗੱਲ ਕਰਨੀ ਹੋਵੇ ਆਹ ਨੰਬਰ ਤੇ ਕਾਲ ਕਰੇ।
ਅੱਛਾ ਜੀ।
ਅਗਲਾ ਸੋਚਦਾ ਵੀ ਸਾਡੀ ਕੁੜੀ ਕੱਚਾ ਕੁਆਰਾ ਕੰਮ ਹੈ ਨਾ। ਭੈਣ ਜੀ ਹਜੇ ਘੱਟੋ ਘੱਟ ਦਸੰਬਰ ਜਨਵਰੀ 'ਚ ਚਾਰ ਪੰਜ ਮਹੀਨੇ ਪਏ ਐ ਪਏ ਆ ਨਾ, ਚਾਰ ਪੰਜ ਮਹੀਨਿਆਂ 'ਚ ਤੁਹਾਡੇ ਰਿਸ਼ਤੇ ਦੇ ਵਿੱਚ ਕਿੱਥੇ ਕਿੱਥੇ ਕੀ ਕੀ ਆ ਜਾਣਾ ਨਹੀਂ ਨਾ ਪਤਾ ਉਸ ਗੱਲ ਦਾ।
ਪਏ ਆ ਜੀ, ਇਹ ਤਾਂ ਮੈਂ ਵੀ ਮੰਨਦੀ ਹਾਂ।
ਤੇ ਫਿਰ ਹੁਣ ਤੁਸੀਂ ਉਹਨਾਂ ਨੂੰ ਝੂਠੇ ਸਾਬਤ ਕਰਨ ਲੱਗੇ ਹੋ।
ਨਹੀਂ ਪਤਾ ਜੀ। ਝੂਠੇ ਨਹੀਂ ਕਰਦੀ ਜੀ, ਸਾਡਾ ਵੀ ਤੁਹਾਨੂੰ ਪਤਾ ਨਾ ਵੀ ਕਿੱਡਾ ਵੱਡਾ ਨਹੁਰਾ, ਕਿੱਡਾ ਵੱਡਾ ਨੱਕ ਸਾਡਾ ਉੱਚਾ ਸੀ, ਤੇ ਅੱਜ ਇੰਨੀ ਕੁ ਗੱਲ ਪਿੱਛੇ ਸਾਡੀ ਵੀ ਇਸ ਗੱਲ ਤੇ ਬੇਇੱਜ਼ਤੀ ਹੋ ਜੂ ਜਦ ਕੁੜੀ ਵਾਲੇ ਆ ਕੇ ਕਹਿਣਗੇ ਵੀ ਅਸੀਂ ਰਿਸ਼ਤਾ ਨਹੀਂ ਕਰਦੇਗੇ।
ਤੇ ਉਹ ਭੈਣ ਜੀ ਤੁਸੀਂ ਕਹਿੰਦੇ ਸਾਡਾ ਨੱਕ ਨੀਵਾਂ ਹੋ ਜੂ ਰਿਸ਼ਤੇ ਤੋਂ ਜਵਾਬ ਦੇਤਾ, ਉਹਦਾ ਥੋੜਾ ਆਹ ਲੀੜਾ ਕੱਪੜਾ ਵੀ ਥੋੜਾ ਪਾਈ ਫਿਰਦੇ ਇਹਨਾਂ ਲਈ ਸਾਰਾ ਕੁਝ
ਹਾਂ
ਇਹਨਾਂ
ਆ ਪਾਈ ਫਿਰਦੇ ਟੈਚੀ 'ਚ। ਹੁਣ ਗੱਲ ਤੁਸੀਂ ਇਹ ਦੱਸਣਾ, ਉਹ ਕਹਿੰਦੇ ਵੀ ਤੁਹਾਡਾ ਤਾਂ ਨੀਵਾਂ ਹੋ ਜੂ ਜਵਾਬ ਦਿੱਤੇ ਤੋਂ, ਉਹ ਕਹਿੰਦਾ ਸਾਡਾ ਤਾਂ ਨੀਵਾਂ ਹੋ ਗਿਆ। ਹੁਣ ਮਸਲਾ ਭੈਣ ਜੀ ਇੱਥੋਂ ਹੈ, ਆਪਾਂ ਸੋਚ ਕੇ ਦੇਖੀਏ ਵੀ ਜੇ ਤੁਹਾਡੇ ਮੁੰਡੇ ਦੀ ਥਾਂ ਮੁੰਡਾ ਇਹਨਾਂ ਦਾ ਹੁੰਦਾ, ਕੁੜੀ ਤੁਹਾਡੀ ਹੁੰਦੀ, ਇਹਨਾਂ ਦੇ ਮੁੰਡੇ ਨੇ ਹਰਕਤ ਕਰਤੀ ਹੁੰਦੀ, ਤੁਹਾਨੂੰ ਤਕਲੀਫ ਹੁੰਦੀ ਕਿ ਨਾ ਹੁੰਦੀ?
ਹਾਂਜੀ, ਇਹ ਤਾਂ ਹੈ, ਠੀਕ ਹੈ ਜੀ। ਐਂ ਤਾਂ ਆਉਂਦੀ ਹੈ ਵੀਰ ਜੀ, ਮੈਂ ਵੀ ਮੰਨਦੀ ਧੀਆਂ ਵਾਲਿਆਂ ਨੂੰ ਬਹੁਤ ਦੁੱਖ ਹੋ ਜਾਂਦੇ ਆ, ਤੇ ਪਰ ਹੁਣ ਮੈਨੂੰ ਕੀ ਪਤਾ ਸੀਗਾ ਵੀ ਆ ਐਡਾ ਇੱਥੋਂ ਤੱਕ ਗੱਲ ਐ ਪਹੁੰਚ ਜੂਗੀ।
ਹਾਂ।
ਮੈਂ ਤਾਂ ਮਸਾਂ ਸੁੱਖਾਂ ਸੁੱਖ ਕੇ ਮੁੰਡੇ ਦਾ ਕੀਤਾ ਸੀ।
ਸਰਪੰਚ ਸਾਹਿਬ ਕੀ ਹੋਇਆ, ਮੇਰੀ ਸੁਣੋ ਗੱਲ। ਇਹਨਾਂ ਨੇ ਰਾਤੇ ਰਾਤ ਨਾ ਅੱਜ ਤੱਕ ਆਪਣੇ ਪਰਿਵਾਰ ਦੀ ਤਾਂ ਅੱਧਾ ਪਿੰਡ ਤਾਂ ਸ਼ਕਲ ਨਹੀਂ ਜਾਣਦਾ ਜੀ, ਠੀਕ ਹੈ, ਤੁਹਾਨੂੰ ਪਤਾ ਹੀ ਹੈ ਜੀ।
ਹੂੰ। ਅੱਛਾ। ਹੂੰ।
ਇਹਨਾਂ ਨੇ ਕੀ ਕੀਤਾ, ਰਾਤੇ ਰਾਤ ਕੁੜੀ ਨੂੰ ਮਾਡਲ ਹੀ ਬਣਾਤਾ, ਇੰਨੀ ਰੀਲਾਂ ਪਾ ਪਾ ਕੇ।
ਅੱਛਾ।
ਤਾਏ ਦੇ ਬੇਟੇ ਦਾ ਫੋਨ ਆਇਆ ਮੈਨੂੰ, ਕਹਿੰਦਾ ਰਿਸ਼ਤਾ ਕੀਤਾ ਹੈ ਕਿ ਕਿਸੇ ਫਿਲਮ 'ਚ ਕੁੜੀ ਭਰਤੀ ਕਰਵਾਤੀ ਤੁਸੀਂ?
ਅੱਛਾ। ਅੱਛਾ।
ਨਾਲੇ ਤਾਂ ਤਾਇਆ ਜੀ ਨੂੰ ਬੋਲਿਆ, ਨਾਲੇ ਮੈਨੂੰ ਬੋਲਿਆ। ਕਹਿੰਦਾ ਤੁਸੀਂ ਨਾਲ ਗਏ ਸੀ? ਮੈਂ ਕਿਹਾ ਗਿਆ ਸੀ ਜੀ।
ਹੂੰ।
ਕਹਿੰਦਾ ਫਿਰ ਤੂੰ ਪਰਿਵਾਰ ਕਿਹੋ ਜਿਹਾ ਵੇਖਿਆ ਜੀ? ਮੈਂ ਕਿਹਾ ਜਦੋਂ ਸਾਡੇ ਗੋਰਾ ਜੀ ਬੈਠੇ ਆ, ਮੈਂ ਕਿਹਾ ਅਸੀਂ ਤਾਂ ਗੋਰਾ ਜੀ ਕਰਕੇ ਇਹਦੇ ਵਿਸ਼ਵਾਸ ਕਰਕੇ ਕੀਤਾ ਜੀ।
ਹੂੰ। ਹੂੰ।
ਇਹ ਇਹਨਾਂ ਨੇ ਹੱਲ ਕੀਤਾ ਦੇਖੋ ਰਾਤੋਂ ਰਾਤ।
ਨਹੀਂ ਜੀ ਸਰਪੰਚ ਸਾਹਿਬ, ਇਹਨਾਂ ਨੇ ਤਾਂ
ਤੇ ਇਹਨਾਂ ਦੀ ਬਦਨਾਮੀ ਹੈ, ਸਾਡੀ ਸਾਡੇ ਸਾਡੇ ਪਰਿਵਾਰ ਦੀ ਕੋਈ ਫੈਮਿਲੀ ਦੀ ਬਦਨਾਮੀ ਨਹੀਂ ਉੱਥੇ।
ਇਹਦਾ ਜੀ ਗੱਲ ਬਣਾਈ ਜਾਂਦੇ ਆ ਵੀ ਗੱਡੀ ਨਾ ਦੇਣੀ ਪਵੇ ਵਿਆਹ 'ਚ।
ਉਹ ਯਾਰ ਕੀ ਕਰਦਾ ਯਾਰ ਤੂੰ ਵਿੱਕੀ, ਤੂੰ ਗੱਡਾ ਲੈ ਲਾ
ਹੈ।
ਉਹ ਗੱਡੀ ਨੂੰ ਤੂੰ ਇਹ ਅਸੀਂ ਮਲਾਂਗੇ ਗੱਡੀ ਨੂੰ।
ਪਹਿਲਾਂ। ਨਹੀਂ ਨਹੀਂ, ਹੱਦ ਹੋ ਗਈ ਯਾਰ, ਤੂੰ ਗੱਡਾ ਲੈ ਲਾ।
ਹਾਂ
ਤੂੰ ਐਂ ਦੱਸ ਪਹਿਲਾਂ ਤੈਨੂੰ ਉਹ ਰਿਸ਼ਤਾ ਜਿਹੜਾ ਕੀਤਾ ਉਹਨਾਂ ਨੇ, ਜਿਹੜਾ ਚਾਰ ਪੰਜ ਮਹੀਨੇ ਨੂੰ ਵਿਆਹ ਕਰਨਾ ਸੀ, ਤਾਇਆ ਉਹਦਾ ਕੁੜੀ ਵਿਆਹ ਕੇ ਰਾਜੀ ਨਹੀਂਗਾ ਵੀ ਜਾ ਕੇ ਗੱਲ ਕਰਿਆ ਵੀ ਸਾਡਾ ਜਵਾਬ ਹੈ ਆਹ ਲੀੜੇ ਕੱਪੜੇ ਤੁਹਾਡੇ ਪੈਕ ਕੀਤੇ ਪਏ, ਤੂੰ ਗੱਡਾ ਭਾਲੀ ਜਾਂਦਾ ਯਾਰ, ਹੱਦ ਹੋ ਗਈ ਤੇਰੀ।
ਹਾਂ, ਗੱਲ ਸਾਰਾ ਕੁਝ ਭੇਜਤਾ ਜੀ ਤਾਇਆ ਜੀ ਨੇ।
ਸਰਪੰਚ ਸਾਹਿਬ, ਸਾਰੀ
ਉਹਦਾ ਜੀ ਸਾਰਾ
ਗੱਡੇ ਦੀ ਵੀ ਕੋਈ ਗੱਲ
ਗਲਤੀ ਇਹਦੇ 'ਚ ਆ।
ਕੁਝ ਦੇਖੋ, ਮੁ- ਮੁੰਦਰੀਆਂ ਵੱਟ ਗਈਆਂ, ਸਾਰਾ ਕੁਝ ਹੋ ਗਿਆ ਜੀ। ਇਹ ਤਾਂ ਉਹੀ ਗੱਲ ਬਣਾਈ
ਮੁੰਦਰੀਆਂ ਰੱਖੋ ਜੀ, ਰੱਖੋ
ਨਹੀਂ ਨਹੀਂ, ਮੁੰਦਰੀਆਂ
ਜਾਂਦੇ ਆ।
ਮੁੰਦਰੇ ਰੱਖੋ, ਸਾਨੂੰ ਤੁਹਾਡੀਆਂ ਮੁੰਦਰੀਆਂ ਲੋੜ ਨਹੀਂ ਗੀ, ਸਾਡੇ ਕੋਲੇ ਬਥੇਰਾ ਕੁਝ ਰੱਬ ਨੇ ਦਿੱਤਾ ਹੈ, ਠੀਕ ਹੈ ਕਿ ਨਹੀਂ?
ਯਾਰ ਮੈਂ ਮੈਨੂੰ ਐ ਮੈਂ ਨਾ
ਆਹ ਸਰਪੰਚ ਸਾਹਿਬ ਇਹਨਾਂ ਦਾ ਸਮਾਨ ਪਿਆ ਜਿਹੜਾ ਲੈ ਕੇ ਆਏ ਸੀ, ਠੀਕ ਹੈ ਜੀ।
ਛੋਟੇ ਵੀਰ, ਮੈਂ ਤੁਹਾਡੀ ਇੱਕ ਗੱਲ ਵੱਡੀ ਮੈਂ ਤੁਹਾਡੀ ਗੱਲ ਵੱਡੀ ਕਰਦਾ,
ਜੋ ਇਹਨਾਂ ਦਾ ਪੈਸਾ ਖਰਚ ਹੋਇਆ, ਪਹਿਲੀ ਗੱਲ ਤਾਂ ਪੈਸਾ ਸਾਡਾ ਖਰਚ ਹੋਇਆ ਉਹੀ ਅਸੀਂ ਤਾਂ ਛੱਡਤਾ ਜੀ, ਚਲੋ ਜੋ ਸਾਡਾ ਹੋ ਗਿਆ ਜੀ, ਅਸੀਂ ਸਮਝ ਲਿਆ ਵੀ ਘਰੇ ਕੋਈ ਪ੍ਰੋਗਰਾਮ ਕਰਤਾ ਸੀ ਤੇ ਪੈਸੇ ਲੱਗ ਗਏ।
ਮੈਂ ਕਹਿੰਦਾ ਵੀ ਸਾਡੀ ਪੰਜਵੀਂ ਵਾਰ ਸਰਬਸੰਮਤੀ ਦੀ ਸਰਪੰਚੀ ਹੈ, ਉਹ ਇਸੇ ਕਰਕੇ ਵੀ ਮੈਂ ਕਦੇ ਇਹ ਨਹੀਂ ਵੇਖਿਆ ਵੀ ਆਹ ਮੇਰੇ ਪਿੰਡ ਦਾ ਤੇ ਆਹ ਬਾਹਰ ਦਾ, ਠੀਕ ਹੈ।
ਬਿਲਕੁਲ ਜੀ,
ਪਹਿਲਾਂ ਤਾਂ ਮੈਂ ਆਹ ਜਿਹੜੇ ਮੈਨੂੰ ਸਕਰੀਨਸ਼ਾਟ ਇਹਨੂੰ ਮੈਂ ਕਿਹਾ ਸੀ ਭੇਜ ਵੀ ਕੀ ਕੁਛ ਹੈ, ਇਹਨੇ WhatsApp ਤੇ ਜਿਹੜੀਆਂ ਚੀਜ਼ਾਂ ਭੇਜੀਆਂ ਨਾ, ਉਹ ਐਡੇ ਗੰਦੇ ਕਮੈਂਟ ਕੁੜੀ ਨੂੰ ਜਿਹੜੀ ਤੈਨੂੰ ਮੰਗੀ ਸੀ, ਐਡੇ ਗੰਦੇ ਕਮੈਂਟ ਲੋਕਾਂ ਨੇ ਕੀਤੇ ਨੇ ਕਿ ਰੀਲਾਂ ਚੜਾ ਜਾ ਤੂੰ ਦਾਰੂ
ਬਿਲਕੁਲ।
ਉਹ ਤਾਂ ਲੋਕਾਂ ਦੀ ਸੋਚ ਮਾੜੀ ਆ ਜੀ।
ਦੂਰੂ ਪੀਣਾ। ਯਾਰ ਲੋਕ ਤੇਰੀ ਸੋਚ ਚੰਗੀ ਹੈ, ਤੂੰ ਤੇਰਾ ਕੱਚਾ ਕੁਆਰਾ ਸਾਕ ਹੈ, ਹਜੇ ਪੰਜ ਮਹੀਨੇ ਚਾਰ ਮਹੀਨੇ ਵਿਆਹ ਕਰਨ ਚ ਪਏ ਆ, ਤੂੰ ਚੱਕ ਚੱਕ ਰੀਲਾਂ ਚੜਾਤੀਆਂ ਉਹਦੀਆਂ, ਤੂੰ ਚੱਕ ਚੱਕ ਉਹਨੂੰ ਮਾਡਲ ਬਣਾਦਾ ਕੁੜੀ ਨੂੰ। ਯਾਰ ਜਦੋਂ ਉਹਨਾਂ ਦੇ ਘਰ ਦੀ ਮਰਿਆਦਾ ਹੈ
ਨਹੀਂ ਨਹੀਂ, ਅੱਜ ਅੱਜ ਹੀ ਇਹਨੇ ਇਹ ਕੰਮ ਕਰੀ ਜਾਂਦਾ ਜੀ।
ਉਹਦੀ ਕੱਲੀ ਦੀਆਂ ਥੋੜੀ ਪਈਆਂ, ਉਹ ਤਾਂ ਮ- ਸਾਡੀ ਦੋਨਾਂ ਦੀਆਂ ਜੀ ਉਹ।
ਜੇ ਅੱਜ ਇਹ ਬੰਦੇ ਇਹ ਕੰਮ ਕਰਦੇ ਆ ਨਹੀਂ।
ਤੁਹਾਡੀਆਂ। ਤੂੰ ਮੈਨੂੰ ਐਂ ਦੱਸ ਯਾਰ ਵੀ ਤੂੰ ਤੇਰਾ ਨਸ਼ਾ ਨੁਸ਼ਾ ਕੀਤਾ ਹੁਣ ਵੀ ਕੋਈ?
ਨਸ਼ੇ ਦੀ ਗੱਲ ਨਹੀਂ ਜੀ, ਇਹ ਤਾਂ
ਨਹੀਂ ਨਸ਼ੇ ਦੀ ਗੱਲ ਨਹੀਂ, ਫਿਰ ਮੈਨੂੰ ਐਂ ਦੱਸ, ਤੂੰ ਕਹਿੰਦਾ ਸਾਡੀ ਦੋਨਾਂ ਦੀ ਹੈ। ਉਹ ਤਾਂ ਪਹਿਲਾਂ ਇਸ ਗੱਲ ਤੇ ਇਤਰਾਜ਼ ਕਰੀ ਜਾਂਦੇ ਆ ਵੀ ਇਹ ਲਿਖਣਾ ਪਹਿਲਾਂ ਹੀ ਆਪਦੀ ਮਰਜ਼ੀ ਨਾਲ ਵੀ ਮੇਰੀ ਆਹ ਮੇਰੀ ਉਹ ਮੇਰੀ ਫਲਾਨਾ ਮੇਰਾ ਢਿਮਕਾ ਸਾਡੀ ਕੁੜੀ ਨੂੰ ਲਿਖ ਲਿਖ ਪਾਇਆ, ਤੈਨੂੰ ਹਜੇ ਕਿਹਨੇ ਅਧਿਕਾਰ ਦਿੱਤਾ? ਜੇ ਤੁਹਾਡਾ ਵੇਖ ਵਿਖਾਈ ਹੋ ਗਈ, ਕੱਚਾ ਸ਼ਗਨ ਹੋ ਗਿਆ, ਤੇਰੇ ਖੰਮਣੀ ਬੰਨਤੀ, ਤੇਰੇ ਮਾਂ ਪਿਓ ਨੇ ਉਹਨਾਂ ਦੇ ਖੰਮਣੀ ਬੰਨਤੀ ਕੁੜੀ ਤੇ, ਇਹਦਾ ਮਤਲਬ ਇਹ ਥੋੜੋ ਉਹ ਜਿਹੜੀ ਗੱਲ ਇਹਨੂੰ ਦੱਸੀ ਨਾ ਗੋਰੇ ਨੇ ਜਿਹੜੀ ਦੱਸੀ ਉਹ
ਖੰਬੜੀਆਂ ਖੋਲਣ ਵਾਸਤੇ ਥੋੜੀ ਵੱਜਦੀਆਂ ਜੀ, ਇਹ ਤਾਂ ਪੱਕੀਆਂ ਗੱਲਾਂ ਹੀ
ਤੇ
ਸਰਪੰਚ ਸਾਹਿਬ, ਪਤਾ ਗੱਲ ਕੀ ਹੈ ਜੀ?
ਹੁੰਦੀਆਂ।
ਖੰਮਣੀਆਂ ਖੰਮਣੀਆਂ ਕਿਸੇ ਨੂੰ ਮਾਡਲ ਬਣਾਉਣ ਵਾਸਤੇ ਵੀ ਨਹੀਂ ਵੱਜਦੀਆਂ ਵਿੱਕੀ, ਖੰਮਣੀਆਂ ਕਿਸੇ ਦੀ ਧੀ ਭੈਣ ਨੂੰ ਬਦਨਾਮ ਕਰਨ ਵਾਸਤੇ ਵੀ ਨਹੀਂ ਵੱਜਦੀਆਂ ਵੀ ਤੂੰ ਚੱਕ ਚੱਕ ਕੇ ਰੀਲਾਂ ਚੜਾ ਦੇਂਗਾ। ਇਹ ਤੇਰੀ ਵਿੱਕੀ ਜਮਾਂ ਗਲਤ ਦਲੀਲ ਹੈ, ਮੈਂ ਇੱਕ ਪਰਸੈਂਟ ਸਹਿਮਤ ਨਹੀਂ ਤੇਰੀ ਗੱਲ ਨਾਲ। ਠੀਕ ਹੈ ਭੈਣ ਜੀ, ਵੇਖੋ ਤੁਹਾਨੂੰ ਗੁੱਸਾ ਲੱਗੇ, ਮੈਨੂੰ ਪਤਾ ਵੀ ਕੱਲ ਨੂੰ ਤੁਸੀਂ ਇਹ ਵੀ ਗੱਲ ਕਹੋਗੇ ਸਰਪੰਚ ਨੇ ਸਾਡੇ ਨਾਲ ਧੱਕਾ ਕਰਤਾ ਫਲਾਣਾ, ਮੈਂ ਕੌਣ ਹੁੰਨਾ ਜੀ ਅਗਲੇ।
ਇਹ ਤਾਂ ਠੀਕ ਹੈ।
ਠੀਕ ਹੈ, ਉਹਨਾਂ ਨੇ ਹੁਣ ਉਹ ਹਾਂ ਹਾਂ
ਨਹੀਂ ਸਰਪੰਚ ਸਾਹਿਬ, ਪਤਾ ਗੱਲ ਕੀ ਹੈ ਜੀ, ਅੱਜ ਤਾਂ ਇਹਨੇ ਪਾਈਆਂ ਰੀਲਾਂ, ਕੱਲ ਨੂੰ ਇਹ ਤਾਂ ਕਹੂਗਾ ਵੀ ਚਲੋ ਕਮਾਈ ਇਸ ਕੰਮ ਦੇ ਵਿੱਚੋਂ। ਅੱਜ ਕੱਲ ਤੁਸੀਂ ਦੇਖਿਆ ਵੀ ਕਿੰਨੀਆਂ ਵਧੀਆ ਫੈਮਲੀਆਂ, ਤੇ ਗੁੱਸਾ ਨਾ ਕਰਿਓ ਵੀ ਉਹ ਪਾ ਪਾ ਨਾ ਲੇਡੀ ਦੇ ਅੱਧੇ ਕੱਪੜੇ ਤੇ ਵਿਖਾਉਂਦੇ ਆ ਵੀ ਚੱਲ ਇਸੇ ਕੰਮ 'ਚ ਹੀ ਪੈਸਾ ਕਮਾ ਲਓ।
ਹਾਂ ਹਾਂ
ਇਹਦਾ ਕੀ ਹੈ, ਕੱਲ ਨੂੰ ਇਹੋ ਜਿਹੀਆਂ ਕਰਤੂਤਾਂ ਕਰਨ ਲੱਗ ਜੇ।
ਹੂੰ
ਨਹੀਂ ਨਹੀਂ
ਸਾਡਾ
ਆ ਸਿੱਧੀ ਗੱਲ ਵਿੱਕੀ,
ਜੀ,
ਬਿੱਲ ਦੇਖੋ ਜੀ, ਗੱਲ ਸੁਣੋ ਮੇਰੀ, ਤਾਇਆ ਜੀ ਦਾ ਸਪਸ਼ਟ ਬਿਆਨ ਦਿੱਤਾ ਮੈਨੂੰ ਉਹਨਾਂ ਨੇ, ਤਾਇਆ ਜੀ ਦੇ ਬੇਟੇ ਨੇ ਵੀ ਕਹਿਤਾ, ਕਹਿੰਦਾ ਵੀ ਆਪਾਂ ਰਿਸ਼ਤਾ ਤੋੜਨਾ ਨਹੀਂ ਇਕਬਾਲ ਸਿਆਂ, ਇਹ ਸਮਾਨ ਨੂੰ ਉੱਥੇ ਸੁੱਟ ਕੇ ਆਈ ਮੁਆ।
ਉਹਨਾਂ ਦੀ ਗੱਲ। ਹਾਂ ਹਾਂ ਹੁਣ ਮੇਰੀ ਗੱਲ ਸੁਣ।
ਨਹੀਂ ਨਹੀਂ ਜੀ ਸਰਪੰਚ ਸਾਹਿਬ, ਪੱਚੀ ਕਿੱਲੇ ਰੋਡ ਤੇ ਲੱਗਦੇ ਆ,
ਹਾਂ
ਉਹ ਤੇਰੇ ਪੱਚੀ ਨੂੰ ਲੱਗ
ਉਹ ਯਾਰ ਤੇਰੇ
ਸਾਨੂੰ ਕੀ ਲੋੜ ਆ?
ਲਾਉਣੇ ਆ, ਅੱਸੀ ਕਿੱਲੇ ਪੈਲੀ ਦੇ ਸਾਡੇ ਕੋਲੇ ਆ।
ਚੱਟਣੇ ਆ ਪੱਚੀ ਰੋਡ ਤੇ, ਯਾਰ ਤੇਰਾ ਦਿਮਾਗ ਖਰਾਬ ਆ ਯਾਰ ਤੇਰਾ।
ਸਾਨੂੰ
ਤੇਰੇ ਪੱਚੀ ਕਿੱਲੇ ਚੱਕੀ ਫਿਰਦਾ, ਤੇਰੇ ਪੱਚੀ ਕਿੱਲੇ ਪਤਾ ਨਹੀਂ ਝੋਨਾ ਹੁੰਦਾ ਕਿ ਨਹੀਂ ਹੁੰਦਾਗਾ ਤੇਰੇ ਪੱਚੀ ਕਿੱਲਿਆਂ 'ਚ।
ਲੈ ਦੱਸ ਤੂੰ ਤੂੰ ਆਏ ਦੱਸ ਮੈਨੂੰ।
ਸਾਨੂੰ ਕੋਈ ਲੋੜ ਨਹੀਂ ਇਹਨਾਂ ਚੀਜ਼ਾਂ ਦੀ।
ਉਹ ਛੱਡ ਯਾਰ ਤੂੰ ਤੂੰ ਮੈਂ- ਮੈਂ- ਸਰਪੰਚ ਸਾਹਿਬ ਮੇਰੀ ਗੱਲ ਸੁਣੋ, ਇੱਥੇ ਤੂੰ ਹੋਰ ਨਾ ਕੋਈ ਮੰਮੀ ਕਰਾ ਦਿਓ ਜਿੱਥੇ।
ਨਹੀਂ ਨਹੀਂ ਯਾਰ ਗੋਰੇ, ਮੈਨੂੰ ਇੱਕ ਗੱਲ ਦੱਸ ਵੀ ਮੈਂ ਤਾਂ ਹੁਣ
ਹਾਂ, ਇਹਨੂੰ ਸਮਝਾ ਲਓ, ਤੈਨੂੰ ਮੈਂ ਦੱਸਾਂ, ਅਸੀਂ ਖਾਨਦਾਨੀ ਬੰਦੇ ਆ, ਮੈਂ ਦੱਸਾਂ ਮੁੜ ਕੇ
ਚਲ ਕੋਈ ਨਹੀਂ ਬਾਈ, ਇਕਬਾਲ ਬਾਈ
ਚਲੋ ਕੋਈ ਨਹੀਂ ਕੋਈ ਨਹੀਂ
ਉਲਟੇ ਕਿਤੇ ਹੋਰ ਕੰਮ ਕਰਾ ਦਾਂਗੇ,
ਜੀ, ਬਾਈ
ਕੋਈ ਕੋਈ ਨਹੀਂ ਤੁਸੀਂ ਕੋਈ ਨਹੀਂ
ਤੈਨੂੰ ਦੱਸਾਂ
ਜੀ ਕੋਈ ਨਹੀਂ ਬਾਈ ਜੀ,
ਨਾ
ਕੋਈ ਨਹੀਂ ਕੋਈ ਨਹੀਂ
ਬਣਾ
ਬਾਈ ਜੀ।
ਆਏ ਭਾਈ, ਤੁਸੀਂ ਮੇਰੇ ਪੁੱਤ ਤੇ ਗਲਤ ਤਾਂ ਨਹੀਂ
ਦਾਂਗੇ।
ਟੱਲ ਸਾਡੇ
ਪੈ ਸਕਦਾ,
ਆ ਤੇਰੇ
ਨਹੀਂ
ਗਲਤ
ਪੁੱਤ
ਬੰਨੀ ਆ।
ਗੱਲ
ਸਰਪੰਚ ਬੈਠਾ ਨਾ, ਗਲਤ
ਤੇ ਤੂੰ ਮੈਂ ਤੈਨੂੰ ਦੱਸਾਂ,
ਓਏ
ਸਰਪੰਚ ਨਾ ਕਰ ਸਕਦਾ।
ਤੇਰਾ ਪੁੱਤ ਆ ਗਿਆ, ਸਾਡੀ ਕਿਸੇ ਦੀ ਕੁੜੀ ਹੈ ਨੀ,
ਇੱਧਰ ਗੱਲ ਕਰ।
ਨਹੀਂ
ਹਾਂ
ਓ ਯਾਰ ਯਾਰ
ਨਹੀਂ, ਆਏ
ਤੇਰਾ ਪੁੱਤ ਆ ਗਿਆ,
ਹੈ ਫਿਰ ਯਾਰ ਉਹੀ ਗੱਲ।
ਨਹੀਂਗਾ,
ਮੈਂ
ਕੋਈ ਕੋਈ ਨਹੀਂ
ਆਏ ਨਹੀਂ ਕਰ
ਤੁਹਾਨੂੰ ਦੱਸਾਂ
ਕੋਈ ਨਹੀਂ ਬੈਠੋ ਕੋਈ
ਸਕਦੇ।
ਓ ਯਾਰ,
ਪੰਨੂ ਮੈਂ ਇੱਥੇ ਹੀ।
ਨਹੀਂ ਬੈਠੋ ਕੋਈ ਨਹੀਂ ਬੈਠੋ ਕੋਈ ਨਹੀਂ ਬੈਠੋ ਕੋਈ ਨਹੀਂ ਬੈਠੋ
ਹਾਂ, ਸਮਝਾ ਲਓ
ਓ ਯਾਰ ਬੈਠ ਯਾਰ,
ਬੈਠੋ ਨਾ ਨਾ ਕੋਈ ਨਹੀਂ, ਕਾਕੇ ਬੈਠੋ ਕਾਕੇ ਬੈਠੋ ਕਾਕੇ ਬੈਠੋ।
ਸਰਪੰਚ ਸਾਹਿਬ ਇਹਨਾਂ ਨੂੰ। ਹਾਂ, ਇਹਦੇ
ਸਰਪੰਚ
ਅਕਬਾਲ ਸਿੰਘ
ਬਣੇ ਫਿਰਦੇ
ਸਾਹਿਬ ਦੀ ਲਿਹਾਜ਼ ਆ।
ਓ ਵਿੱਕੀ ਮੈਂ ਤੇਰਾ ਚਪੇੜ ਕਾਕੇ ਬੈਠੋ ਕਾਕੇ ਕਾਕੇ ਬੈਠੋ, ਮੈਂ ਥੋੜਾ ਗੁੱਸਾ, ਮੈਂ ਥੋੜੀ ਭਾਵਨਾ ਸਮਝ ਸਕਦਾ ਤੁਹਾਡੀ।
ਪੱਚੀ ਕਿੱਲੇ ਵਾਲੇ, ਬਣਾ ਲੂੰ ਮੈਂ ਪੱਚੀ ਕਿੱਲੇ ਵਾਲੇ। ਹਾਂ, ਇਹਨੂੰ ਸਮਝਾ ਲਓ ਸਰਪੰਚ ਸਾਹਿਬ। ਹਾਂ, ਪਿੱਤਲ ਭਰ ਦਿਆਂਗੇ ਤੈਨੂੰ ਮੈਂ ਦੱਸਾਂ,
ਉਹ ਕੋਈ ਨਹੀਂ ਕੋਈ ਨਹੀਂ
ਉਹ ਚਲ ਕੋਈ ਨਹੀਂ, ਕੋਈ ਨਹੀਂ ਇਕਬਾਲ ਸਿੰਘ
ਇਹਦਾ
ਕੋਈ ਨਹੀਂ, ਸ਼ਾਂਤ
ਬਾਈ,
ਫਿਰਦੇ ਹੋ ਭੁਲੇਖੇ 'ਚ।
ਕਾਕੇ ਸ਼ਾਂਤ ਕਾਕੇ ਸ਼ਾਂਤ। ਵਿੱਕੀ ਤੂੰ
ਸਰਪੰਚ ਸਾਹਿਬ
ਬਹਿ ਜਾ ਸਰਪੰਚ ਸਾਹਿਬ, ਬਹਿ ਜਾ।
ਮੈਨੂੰ ਇੱਕ ਗੱਲ ਦੱਸ, ਕਾਕੇ ਸ਼ਾਂਤ ਰਹੋ ਲਿਆ ਜੇ
ਤੁਹਾਡੀ ਲਿਹਾਜ਼ ਕਰੀਏ ਨਹੀਂ, ਇਹਦਾ ਸਰ ਇੱਥੇ ਮੇਜ਼ ਤੇ ਪਿਆ ਹੁੰਦਾ।
ਯਾਰ ਲਿਹਾਜ਼ ਕਾਹਦੀ ਯਾਰ, ਤੂੰ ਤਾਂ ਜਲੂਸ ਕੱਢ ਰੱਖਿਆ ਯਾਰ।
ਤੂੰ ਤੂੰ ਇਲਾਜ ਨਾ ਕਰ, ਤੂੰ ਇੱਧਰ ਆ, ਆ ਇੱਧਰ
ਹਾਂ
ਓ ਯਾਰ ਉਹ
ਯਾਰ।
ਤੇਰਾ ਮੈਂ ਮਾਰਨਾ ਦੋ ਥੱਪੜੇ,
ਉਹ ਚੱਲ ਓ ਯਾਰ ਇਕਬਾਲ ਯਾਰ,
ਉਹ ਕਾਕੇ ਉਹ ਹੱਦ ਹੋ ਗਈ ਯਾਰ ਤੁਹਾਡੀ।
ਵੱਡਾ ਪੱਚੀ ਕਿੱਲੇ ਵਾਲਾ ਆ ਗਿਆ ਤੂੰ।
ਉਹਦੀ ਭਾਵਨਾ ਮੈਂ ਸਮਝਦਾ, ਉਹਦੀ ਭਾਵਨਾ ਉਹਦੇ ਗਰਮ ਹੋਣ ਦਾ ਕੀ ਕਾਰਨ ਹੈ। ਪਿੱਤਲ ਭਰਨ ਤੱਕ ਦੀਆਂ ਗੱਲਾਂ ਉਦੋਂ ਆਉਂਦੀਆਂ ਜਦੋਂ ਧੀਆਂ ਭੈਣਾਂ ਦੇ ਇੱਜ਼ਤਾਂ ਦੀ ਗੱਲ ਵਿੱਕੀ ਬਣ ਜਾਂਦੀ ਹੈ। ਤੂੰ ਪੱਚੀ ਕਿੱਲੇ ਤੇਰੇ ਚੱਟਣੇ ਉਹਨਾਂ ਨੇ,
ਚਲੋ ਸਰਪੰਚ ਸਾਹਿਬ, ਤੁਸੀਂ ਸਿਆਣੇ ਆ ਤਾਂ ਤੁਸੀਂ ਇਹਨਾਂ ਦਾ ਨਿਬੇੜੋ ਕਿਸੇ ਹਿਸਾਬ ਨਾਲ, ਪਰ ਇਹ ਐਂ ਤਾਂ ਨਹੀਂ ਚੰਗਾ ਲੱਗਦਾ ਭਾਈ, ਐਂ ਤਾਂ ਛੱਡਣੇ ਵੀ ਸ਼ਗਨ ਪਾ ਕੇ ਬਹੁਤ ਔਖੀਆਂ ਧੀਆਂ ਕਿਸੇ ਦੀਆਂ, ਤੇ ਨਾ ਹੀ ਅਸੀਂ ਛੱਡ ਗਏ।
ਨਹੀਂ ਭੈਣ ਜੀ, ਮੈਨੂੰ ਇੱਕ ਗੱਲ ਦੱਸੋ, ਉਹਨਾਂ ਤੁਸੀਂ ਨਾ ਛੱਡੋ ਜੀ, ਅਗਲੇ ਕਹਿੰਦੇ ਕਰਨਾ ਹੀ ਨਹੀਂਗਾ, ਫਿਰ ਕੀ ਕਰੋਗੇ, ਖੋਹ ਲਿਆਓਗੇ ਤੁਸੀਂ?
ਐਂ ਤਾਂ ਬਹੁਤ ਕਿਵੇਂ ਹੋਈ ਜਾਂਦੀ ਹੈ ਤੇ ਪਰ ਹੁਣ ਤੁਸੀਂ ਨਿਬੇੜੋ ਕਾਇਦੇ ਦਾ।
ਨਹੀਂ ਤੇ ਫਿਰ ਹਾਂ ਭੈਣ ਜੀ, ਕਿਹੜੀ ਗੱਲ ਹੋਈ ਵੀ ਅਸੀਂ ਤਾਂ ਅਸੀਂ ਤਾਂ ਨਹੀਂ ਛੱਡਣਾਗਾ। ਤੁਸੀਂ ਨਹੀਂ ਛੱਡਣਾ, ਮੁੰਡੇ ਨੂੰ ਮਾੜਾ ਮੋਟਾ ਜਵਾਕ ਵੀ ਕੰਟਰੋਲ 'ਚ ਹੋਣਾ ਬਹੁਤ ਜ਼ਰੂਰੀ ਹੈ।
ਇਹਨੂੰ ਮੈਂ ਬਥੇਰਾ ਕਹਿੰਦੀ ਸੀ ਵੀ ਤੂੰ ਨਾ ਮੰਡੀਰ 'ਚ ਜਾਇਆ ਕਰ, ਮੈਨੂੰ ਕੀ ਪਤਾ ਤੂੰ ਮੰਡੀਰ 'ਚ ਰਲ ਕਿਆ ਕਰਾ ਕਰੇਂਗਾ, ਤੇਰੇ ਮੂਹਰੇ ਅੱਜ ਤੇਰੀਆਂ ਬੇੜੀਆਂ 'ਚ ਵੱਟੇ ਪਾਤੇ ਉਹਨਾਂ ਨੇ।
ਤੁਹਾਡਾ ਕੰਟਰੋਲ ਹੀ ਹੈ ਨਹੀਂ ਮਾਤਾ, ਹੈ ਨਹੀਂ ਕੰਟਰੋਲ।
ਉਹ ਤਾਂ ਪੱਟਣ ਜੋਗਰੇ ਸੀਗੇ ਤੇ ਤੈਨੂੰ ਪੱਟ ਕੇ ਰੱਖਤਾ, ਤੈਨੂੰ ਵਸਦਾ ਚਾਹੁੰਦੇ ਨਹੀਂ ਸੀ ਵੀ ਇਹ ਵਸ ਜੇ।
ਹਾਂ
ਅੱਜ ਤੱਕ ਨਾ ਭੈਣ ਜੀ, ਆ ਬੈਠਾ ਗੋਰਾ ਮੇਰੇ ਕੋਲ ਆਮ ਹੀ ਜਾਂਦਾ ਆਉਂਦਾ, ਅੱਜ ਤੱਕ ਮੇਰੇ ਘਰੇ ਇੰਨਾ ਕਲੇਸ਼ ਨਹੀਂ ਪਿਆ। ਉਹਨਾਂ ਦੀ ਮੈਂ ਸਮਝਦਾ ਦਿਲ ਦੀ ਭਾਵਨਾ ਵੀ ਉਹਨਾਂ ਦਿਲ ਤੇ ਬੀਤਦੀ ਕੀ ਆ। ਜਦੋਂ ਕਿਸੇ ਦੀ ਧੀ ਭੈਣ ਨੂੰ ਕੋਈ ਪੁੱਠੇ ਸਿੱਧੇ ਲੋਕਾਂ ਨੇ ਕੰਮ, ਤੂੰ ਵੀ ਵੇਹਣਾ ਨਾ ਜੇ ਸੋਸ਼ਲ ਮੀਡੀਆ ਨਾਲ ਜੁੜਿਆ ਵੀ ਕਦੇ ਆਪਦੀ ਜਨਾਨੀ, ਕਦੇ ਭੈਣ, ਕਦੇ ਧੀ, ਕਦੇ ਘਰ ਦੀ ਔਰਤ, ਕਦੇ ਅੱਗਾ ਵਿਖਾਤਾ, ਕਦੇ ਪਿੱਛਾ ਵਿਖਾਤਾ। ਅਗਲਿਆਂ ਨੂੰ ਉਹ ਡਰ ਹੈ ਵੀ ਕੱਲ ਨੂੰ, ਅੱਜ ਤਾਂ ਤੂੰ ਉਹਦੀਆਂ ਰੀਲਾਂ ਬਣਾਈਆਂ ਰਾਤੋਂ ਰਾਤ, ਪਰਸੋਂ ਤੇਰਾ ਸ਼ਗਨ ਹੋਇਆ, ਨਾਲ ਦੀ ਨਾਲ ਤੂੰ ਫੋਟੋ ਪਾਤੀ, ਉਹਨੇ ਇਤਰਾਜ਼ ਨਹੀਂ ਕੀਤਾ ਵੀ ਚੱਲ ਕੋਈ ਨਹੀਂ, ਸ਼ੁਕਰ ਪਰਮਾਤਮਾ ਲਿਖਿਆ, ਕੋਈ ਗੱਲ ਨਹੀਂ।
ਇੰਨੇ ਸਾਲ ਹੋ ਗਏ ਮੇਰੇ।
ਤੂੰ ਜਦੋਂ ਰਾਤੋਂ ਰਾਤ ਰੀਲਾਂ ਚੜਾ ਕੇ ਸੋਸ਼ਲ ਮੀਡੀਆ ਭਰਤਾ ਯਾਰ, ਉਹ ਬਾਹਰੋਂ ਮੁੰਡਾ ਉਧਰ ਦੇਣਾ ਤੇਰੀ ਰਾਤ ਉਹ ਵੇਖੀ ਗਿਆ ਨਾਲ ਦੀ ਨਾਲ, ਅਗਲੇ ਨੇ ਕਹਿਤਾ ਸਕੀ ਭੈਣ ਉਹਦੀ, ਉਹ ਕਿਵੇਂ ਬਰਦਾਸ਼ਤ ਕਰੂਗਾ? ਤੂੰ ਪੱਚੀ ਕਿੱਲੇ, ਮੈਂ ਗੱਡੀ ਲੈਣੀ, ਮੈਂ ਫਲਾਣਾ ਗੱਡਾ ਤਾਂ ਤੈਨੂੰ ਫੇਰ ਦੇਣਗੇ, ਪੱਚੀ ਕਿੱਲੇ ਤੇਰੇ ਫੇਰ ਵੇਖਣਗੇ, ਪਹਿਲਾਂ ਤੇਰੀ ਕਰਤੂਤ ਚੰਗੀ ਲੱਗੂਗੀ ਵੇਖੀ ਉਹਨੂੰ।
ਚਲੋ ਕੋਈ ਨਹੀਂ ਸਰਪੰਚ ਸਾਹਿਬ, ਮੈਂ ਇਹਦਾ ਕੰਮ ਮਾੜਾ ਹੋ ਗਿਆ ਹੈ।
ਇਹ ਤਾਂ
ਜੇ ਤੇ ਚੱਜ ਦਾ ਹੁੰਦਾ ਤਾਂ ਤੁਸੀਂ ਅੱਜ ਤੱਕ ਇੰਨਾ ਚਿਰ ਹੋ ਗਿਆ ਮੈਨੂੰ ਵਿਆਹੀ ਨੂੰ, ਤੁਸੀਂ ਕਿਤੇ ਸਾਡੇ ਘਰੇ ਆਏ ਬੋਲੇ ਹੀ ਨਹੀਂ ਸੀ ਕਦੇ ਉੱਚੀ ਜਾ ਕੇ।
ਸਰਪੰਚ ਸਾਹਿਬ,
ਤੁਸੀਂ ਦੱਸੋ ਜੀ, ਕਦੇ ਮੈਨੂੰ ਇਸ ਰੂਪ 'ਚ ਵੇਖਿਆ ਤੁਸੀਂ?
ਨਹੀਂ ਸੀ ਬੋਲੇ ਜੀ, ਮੈਂ ਤਾਂ ਆਪ ਤੁਹਾਨੂੰ ਕਹਿਣੀ ਆ ਵੀ ਤੁਹਾਨੂੰ ਅੱਜ ਕੀ ਹੋ ਗਿਆ।
ਮੈਂ ਸਮਝਦਾ ਜੀ ਭੈਣ ਜੀ, ਸਾਰੇ ਧੀਆਂ ਭੈਣਾਂ ਵਾਲੇ ਆ, ਠੀਕ ਹੈ, ਜਿਹੜੇ ਜਿਨ੍ਹਾਂ ਦਾ ਆਦਤ ਬਣ ਗਈ ਨਾ ਵੀ ਅਸੀਂ ਧੀਆਂ ਭੈਣਾਂ ਅੱਗੋਂ ਪਿੱਛੋਂ ਵਿਖਾ ਵਿਖਾ ਕੇ ਪੈਸੇ ਕਮਾਉਣੇ ਆ, ਉਹ ਲੱਖ ਕਮਾਉਣ, ਜਿਹਨਾਂ ਇੱਜ਼ਤ ਵੇਚ ਕੇ ਖਾ ਲਈ, ਠੀਕ ਹੈ, ਅਣਖਿਆ ਜਦੋਂ ਅੱਖ ਦਾ ਪਾਣੀ ਮਰ ਗਿਆ ਮਰ ਗਿਆ।
ਹਾਂਜੀ,
ਉਹ ਕਹਿੰਦਾ ਵੀ ਸਾਡੀ ਤਾਂ ਪੰਜ ਪਿੰਡਾਂ 'ਚ ਤੂਤੀ ਬੋਲਦੀ ਹੈ, ਸਾਡੇ ਤਾਂ ਚੰਗੇ ਭਲੇ ਬੰਦੇ ਆ ਕੇ ਸਲੂਟ ਮਾਰਦੇ ਆ ਸਾਨੂੰ, ਸਾਡੀ ਕੁੜੀ ਨੇ ਰਾਤੋਂ ਰਾਤ ਰੀਲਾਂ ਪਾ ਪਾ ਕੇ ਜਲੂਸ ਕੱਢਤਾ, ਇਹਨੇ ਮੰਗਤੀ ਕਿ ਕੁੜੀ ਅਸੀਂ ਇਹਨੂੰ ਮੁੱਲ ਵੇਚਤੀ ਨਾਲ ਦੀ ਨਾਲ ਵੀ ਅਸੀਂ ਇਹਨੂੰ ਫਿਲਮਾਂ 'ਚ ਥੋੜ੍ਹਾ ਭੇਜਣੀ ਕਹਿੰਦੇ ਕੁੜੀ ਅਸੀਂ ਆਪਦੀ।
ਸਰਪੰਚ ਸਾਹਿਬ ਮੇਰੀ
ਹੁਣ ਆ ਬੈਠਾ ਤੁਹਾਡੇ ਕੋਲੇ ਚੰਗਾ ਭਲਾ, ਕੋਈ ਲੱਗਦਾ ਤੁਹਾਨੂੰ ਨਸ਼ਾ ਕੀਤਾ ਵੀ ਖਬਰ ਹੈ ਤੇ ਕੀ ਮਤ ਦਿਮਾਗ ਨੂੰ ਹੋਇਆ ਸੀਗਾ।
ਇਹਨੇ ਮੈਨੂੰ ਸਾਰਾ ਕੁਝ ਭੇਜਿਆ ਜੀ ਗੋਰੇ ਨੇ, ਠੀਕ ਹੈ, ਭੇਜ ਕੇ ਫੇਰ ਹੀ ਮੈਂ ਕਿਹਾ ਯਾਰ ਵੀ ਸਿਆਪਾ ਤਾਂ ਵੱਡਾ ਹੀ ਹੈ ਇਹ। ਹੁਣ ਤੁਹਾਨੂੰ ਲੱਗਦਾ ਹੈ ਕਾਕਾ ਜੀ ਵੀ ਕੋਈ?
ਮੇਰੀ ਗੱਲ ਸੁਣੋ ਜੀ, ਮੇਰੀ ਬੇਨਤੀ ਸੁਣੋ।
ਹਾਂ
ਪਤਾ ਗੱਲ ਕੀ ਹੈ ਜੀ, ਮੇਰੇ ਬ੍ਰਦਰ ਦਾ ਫੋਨ ਆਇਆ ਤੇ ਤਾਇਆ ਜੀ ਨੇ ਸਖਤ ਲਫ਼ਜ਼ਾਂ 'ਚ ਕਹਿਤਾ ਕਿ ਇਕਬਾਲ ਸਿੰਘ ਨੇ ਨਿਬੇੜ ਕੇ ਆਉਣਾ।
ਹਾਂ ਹਾਂ ਹਾਂ
ਠੀਕ ਹੈ ਜੀ। ਆ ਇਹਨਾਂ ਦਾ ਸਮਾਨ ਪਿਆ ਜੀ, ਜਿਹੜਾ ਅਸੀਂ ਇਹਨਾਂ ਨੂੰ ਇੱਕ ਛਾਪ ਪਾਈ ਸੀਗੀ ਜੀ, ਉਹ ਵੀ ਇਹਨਾਂ ਕੋਲ ਛੱਡਤੀ, ਸਾਨੂੰ ਕੋਈ ਪਰਵਾਹ ਨਹੀਂ।
ਹਾਂ। ਨਹੀਂ ਚਲੋ ਛੱਡ ਛੱਡ, ਐ ਨਹੀਂ ਹੁੰਦਾ ਦੋ ਦਿਨਾਂ 'ਚ ਤੁਸੀਂ ਕੋਈ ਪੁੰਨਦਾਨ ਨਹੀਂ ਕਰਦੇ ਫਿਰਦੇ, ਮੇਰੀ ਗੱਲ ਸੁਣੋ, ਤੁਸੀਂ ਵਿਚਾਰ ਕਰ ਲਓ ਹਲੇ ਜੇ।
ਠੀਕ ਹੈ ਜੀ। ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ, ਆਪਾਂ ਨੇ ਮੋੜ ਮਾੜੇ ਕਰਨੀ ਨਹੀਂ ਜੀ, ਛੱਡੋ। ਤੇ ਜੇ ਦੇਖੋ ਦੇ ਜੇ ਸਾਡਾ ਜਿਹੜਾ ਪੈਸਾ ਲੱਗਿਆ ਉਹਨੂੰ ਛੱਡੋ, ਅਸੀਂ ਕਹਿੰਦੇ ਸਮਝ ਕੇ ਘਰੇ ਪ੍ਰੋਗਰਾਮ ਕਰ ਲਿਆ।
ਹਾਂ
ਜੇ ਇਹਨਾਂ ਦਾ ਕੋਈ ਖਰਚਾ ਹੋਇਆ ਤਾਂ ਉਹ ਵੀ ਮੈਂ ਕੈਸ਼ ਦੇ ਦਾਂ।
ਨਹੀਂ ਨਹੀਂ ਮੇਰੀ ਗੱਲ ਸੁਣ ਕਾਕੇ, ਮੇਰੀ ਗੱਲ ਸੁਣ ਯਾਰ, ਕੋਈ ਨਹੀਂ ਇੰਨਾ ਨਾ ਗਰਮ ਨਾ ਹੋ ਤੂੰ, ਤਾਇਆ ਜੀ ਨਾਲ ਆਪਦੇ ਨਾਲ ਸਲਾਹ ਕਰਕੇ ਦੇਖ, ਮੁੰਡੇ ਨਾਲ ਬਾਹਰੋਂ।
ਹਾਂਜੀ ਹਾਂਜੀ। ਨਹੀਂ ਨਹੀਂ, ਬਸ ਸਲਾਹ ਨਹੀਂ ਨਹੀਂ ਡਨ ਹੀ ਹੈ ਜੀ, ਕਰ ਲਈ ਜੀ ਸਲਾਹ। ਦੇਖੋ ਐਵੇਂ ਮੁੜ ਕੇ ਮੇਰੇ ਛਿੱਤਰ ਪੈਣ ਵਾਲਾ ਕੰਮ ਆ ਜੀ। ਉਹਨਾਂ ਨੇ ਸਾਰੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਜੀ। ਸਰਪੰਚ ਸਾਹਿਬ ਮੈਨੂੰ ਕਰੋ ਮਾਫ ਪਲੀਜ਼, ਮੇਰੀ ਮਜਬੂਰੀ ਹੈ ਕਿ ਤਾਇਆ ਜੀ ਨੇ ਮੈਨੂੰ ਨਹੀਂ ਘਰੇ ਵੜਨ ਦੇਣਾ ਤੇ ਨਾ ਮੈਨੂੰ ਬ੍ਰਦਰ ਨੇ ਘਰੇ ਵੜਨ ਦੇਣਾ।
ਨਹੀਂ ਚਲੋ ਮੈਂ ਦੱਸਦਾ, ਇੱਕ ਗੱਲ ਸੁਣੋ ਮੇਰੀ, ਤੁਸੀਂ ਵਿਚਾਰ ਕਰ ਲਓ ਮੁੰਡੇ ਨਾਲ।
ਜੀ ਦੇਖੋ ਮੇਰੀ ਬੇਨਤੀ ਮੇਰੀ ਬੇਨਤੀ ਸੁਣੋ ਜੀ। ਨਹੀਂ ਨਹੀਂ ਜੀ, ਮੈਂ ਤਾਇਆ ਜੀ ਦੇ ਬੇਟੇ ਦਾ ਫੋਨ ਆ ਗਿਆ, ਉਹ ਕਹਿੰਦਾ ਆਪਾਂ ਇੱਥੇ ਰਿਸ਼ਤਾ ਜੋੜਨਾ ਨਹੀਂ।
ਹਾਂ ਨਹੀਂ ਕਾਕਾ ਜੀ, ਮੈਂ ਕਹਿੰਦਾ ਵੀ ਤੁਸੀਂ ਤਾਇਆ ਜੀ ਨਾਲ ਜਾਂ ਬਾਹਰਲੇ ਮੁੰਡੇ ਨਾਲ, ਤੁਹਾਡੇ ਚਾਚੇ ਤਾਏ ਦੇ ਨਾਲ ਵਿਚਾਰ ਕਰ ਸਕਦੇ।
ਸਰਪੰਚ ਸਾਹਿਬ ਮੇਰੀ ਮੇਰੀ ਗੱਲ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ, ਨਹੀਂ ਵਿਚਾਰ ਨਹੀਂ ਕਰ ਸਕਦੇ ਜੀ।
ਹੂੰ
ਪਤਾ ਗੱਲ ਕੀ ਹੈ ਜੀ, ਉਹ ਤਾਇਆ ਜੀ ਦੇ ਬੇਟੇ ਦਾ ਫੋਨ ਆਇਆ, ਉਹ ਕਹਿੰਦਾ ਅੱਜ ਹੀ ਇਹ ਬਣਾਈ ਜਾਂਦਾ ਵੀਡੀਓ ਪਾ ਪਾ ਰੀਲਾਂ ਪਾਈ ਜਾਂਦਾ ਜੀ, ਤੇ ਕੱਲ੍ਹ ਨੂੰ ਇਹਨੇ ਕੁੜੀ ਦੇ ਇਸੇ ਕੰਮ ਤੇ ਲਾ ਦੇਣੀ ਹੈ।
ਹੂੰ
ਦੇਖੋ ਜੀ ਸਾਡੇ ਅਸੀਂ ਨਹੀਂ ਇਹ ਕੰਮ ਕਰਨਾ ਜੀ, ਅਸੀਂ ਇਹਨਾਂ ਦਾ ਰਿਸ਼ਤਾ ਜੋੜਨਾ ਨਹੀਂ।
ਸਾਡਾ ਇਸ ਪਰਿਵਾਰ ਨੂੰ ਜਵਾਬ ਹੈ ਆ ਇਹਨਾਂ ਦਾ ਸਮਾਨ।
ਨਹੀਂ ਦੇਖੋ, ਅਸਲ ਦੇ ਵਿੱਚ ਤੁਸੀਂ ਸਾਰਾ ਕੁਝ ਕੀਤਾ ਹੈ ਹਨਾ, ਤੇ ਤੁਹਾਡੇ ਵੀ ਚਾਰ ਰਿਸ਼ਤੇਦਾਰਾਂ ਨੂੰ ਪਤਾ ਹੋਊਗਾ, ਇਹਨਾਂ ਦੇ ਵੀ ਪਤਾ।
ਹਾਂਜੀ ਹਾਂਜੀ।
ਮੈਂ ਨਹੀਂ ਕਹਿੰਦਾ ਕਿ ਜੇ ਤੁਹਾਡਾ ਮਨ ਨਹੀਂ ਖੜਦਾ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਮੈਂ
ਦੇਖੋ ਭੈਣ ਜੀ, ਹੁਣ ਇੱਕ ਗੱਲ, ਅਗਲਿਆਂ ਦਾ ਮਨ ਡਰ ਗਿਆ ਇਸ ਗੱਲ ਤੋਂ ਵੀ ਜਿਹੜਾ ਅੱਜ ਸਾਡੀ ਕੁੜੀ ਘਰੇ ਬੈਠੀ ਹੈ, ਘਰੇ ਬੈਠੀ ਤੋਂ ਰੀਲਾਂ ਤੇ ਰੀਲਾਂ ਚੜਾਤੀਆਂ ਰਾਤੋਂ ਰਾਤ ਨੇ, ਗੰਦੇ ਗਾਣੇ ਲਾ ਲਾ ਕੁੜੀ ਤੇ ਗੰਦੇ ਕਮੈਂਟ ਆ ਗਏ ਲੋਕਾਂ ਦੇ ਹਨਾ।
ਹਾਂਜੀ, ਇਹ ਤਾਂ ਠੀਕ ਹੈ ਜੀ।
ਹੁਣ ਮੇਰਾ ਵੀ ਦਿਲ ਦੁਖਦਾ ਵੀ ਧੀਆਂ ਭੈਣਾਂ ਵਾਲੇ ਸਾਰੇ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਹਨਾ।
ਠੀਕ ਹੈ ਜੀ। ਹਾਂਜੀ।
ਹੁਣ ਐਡੀ ਕਿ ਤੇਰੀ ਕਰਤੂਤ ਨਾ ਸੋਸ਼ਲ ਮੀਡੀਆ ਦੇ ਤੁਹਾਡੇ ਸ਼ੌਂਕ ਨੇ ਜਿਹੜਾ ਹਨਾ, ਇਕੱਲੇ ਚਾਅ ਨੇ, ਤੂੰ ਕਿਹਨੂੰ ਵਿਖਾਉਣਾ ਚਾਹੁੰਦਾ ਸੀ ਵਿੱਕੀ ਯਾਰ ਉਹ ਚੀਜ਼ਾਂ ਜਿਹੜੀਆਂ ਤੂੰ ਬਹੁਤ ਗੰਦੇ ਕਮੈਂਟ ਆਏ, ਮੈਨੂੰ ਸਾਰੇ ਸਕਰੀਨਸ਼ਾਟ ਭੇਜੇ ਨੇ ਗੋਰੇ ਨੇ।
ਦੱਸਿਆ ਸੀ ਸਰਪੰਚ ਸਾਹਿਬ, ਇਹ ਲਾਇਕ ਹੀ ਹੈ ਨਹੀਂ ਜੀ ਵਿਆਹ ਦੇ। ਇਹ ਨਹੀਂ ਲਾਇਕ।
ਪੁੱਤ ਤੂੰ ਸਰਪੰਚ ਦੀ ਮਿੰਨਤ ਕਰ ਲਾ, ਕੋਈ ਨਹੀਂ।
ਗੋਰੇ ਯਾਰ, ਤੂੰ ਵੀ ਐਂ ਕਹੀ ਜਾਂਦਾ।
ਤੇ ਕਹੂੰਗਾ ਭਰਾ ਦੀ ਤੂੰ ਮੇਰਾ ਭਰਾ ਲੱਗਦਾ ਭਰਾਵਾ।
ਤੂੰ ਇਹਨਾਂ ਦਾ ਵਿਚੋਲਾ ਹੀ ਹੂੰ, ਇਹ ਗੱਲ ਕਹੀ ਜਾਂਦੀ ਦੱਸੋ। ਚਲੋ ਠੀਕ ਹੈ ਸਰਪੰਚ ਸਾਹਿਬ, ਦੇਖੋ ਜੋ ਵੀ ਸਮਾਨ ਇਹਨਾਂ ਇਹਨਾਂ ਸਾਡੇ ਵੱਲ ਨਹੀਂ ਆਇਆ ਸੀ, ਉਹ ਇਹਨਾਂ ਨੂੰ ਦਿੱਤਾ ਸੀ।
ਭੈਣ ਜੀ ਚੈੱਕ ਚੁੱਕ ਕਰਨਾ ਹੈ?
ਨਹੀਂ ਬਾਈ, ਅਸੀਂ ਨਾ ਸਮਾਨ ਅੱਜ ਮੋੜਨਾ, ਨਾ ਅਸੀਂ ਕੱਲ ਮੋੜਨਾ, ਜਿਹੜਾ ਅਸੀਂ ਦੇਤਾ ਦੇਤਾ, ਅਸੀਂ ਨਹੀਂ
ਤੇ ਨਹੀਂ ਜੀ, ਕੋਈ ਕੋਈ ਚੱਕਰ ਨਹੀਂ ਜੀ, ਤੁਸੀਂ ਸਾਡੇ ਵੱਲੋਂ ਤਾਂ ਜਿੱਥੇ ਮਰਜ਼ੀ ਪਾਓ ਤੁਸੀਂ
ਨਹੀਂ ਨਹੀਂ,
ਛੱਡਤਾ।
ਤੁਸੀਂ ਨਾ ਤੁਸੀਂ ਕਿਸੇ ਨੂੰ ਗਰੀਬ ਨੂੰ ਦਾਨ ਕਰੋ, ਸਾਡੇ ਵੱਲੋਂ ਕੋਈ ਚੱਕਰ ਨਹੀਂ, ਤੁਸੀਂ ਰੱਖੋ ਜੀ।
ਮੇਰੀ ਗੱਲ ਸੁਣੋ ਜੀ। ਦੇਖੋ ਅਸਲ ਇਹ ਹੈ ਵੀ ਮੇਰੇ
ਠੀਕ ਹੈ, ਜਿਹੜਾ ਸਾਡਾ ਸਮਾਨ ਹੈ ਸਰਪੰਚ ਸਾਹਿਬ ਇਹਨਾਂ ਨੂੰ ਗਿਆ, ਉਹ ਪਤਾ ਗੱਲ ਦੇਣਾ ਠੀਕ ਹੈ, ਨਹੀਂ ਤਾਂ ਅਸੀਂ ਤਾਂ ਵੈਸੇ ਅੱਜ ਵੀ ਛੱਡਤਾ।
ਹਾਂ ਨਹੀਂ ਨਹੀਂ ਛੱਡਣਾ ਛੱਡ, ਇੱਕ ਮਿੰਟ ਬੈਠੋ ਕਾਕਾ, ਇੱਕ ਮਿੰਟ ਬੈਠ ਜਾਓ ਕਾਕਾ ਜੀ।
ਠੀਕ ਹੈ ਨਹੀਂ ਸਰਪੰਚ ਸਾਹਿਬ, ਦੇਖੋ।
ਦੇਖੋ ਭੈਣ ਜੀ, ਇੱਕ ਗੱਲ, ਕੋਈ ਨਹੀਂ, ਤੁਸੀਂ ਇਹ ਸਮਾਨ ਕੋਈ ਗੱਲ ਨਹੀਂ, ਤੁਸੀਂ ਵਾਪਸ ਨਹੀਂ ਲੈ ਕੇ ਜਾਣਾ ਨਾ ਤਾਂ ਮੈਂ ਤੁਹਾਨੂੰ ਮਜਬੂਰ ਨਹੀਂ ਕਰਦਾ ਗਾ, ਕਿਉਂਕਿ ਧੀ ਧਿਆਣੀ ਦਾ ਕੰਮ ਹੈ ਤੇ ਇੱਕ ਜ਼ਿੰਮੇਵਾਰ ਬੰਦਾ ਪਿੰਡ ਦਾ ਹੋਣ ਦੇ ਨਾਤੇ, ਉਹ ਵੀ ਪੰਜਵੀਂ ਵਾਰੀ ਦੇ ਸਰਪੰਚ, ਤੇ ਮੈਂ ਇਹ ਗਲਤ ਫੈਸਲਾ ਕਰਾਂ ਮੇਰੀ ਆਤਮਾ ਨਹੀਂ ਮੰਨਦੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਹੂੰ,
ਬੇਸ਼ੱਕ ਮੇਰੇ ਪਿੰਡ ਦੇ ਆ, ਠੀਕ ਹੈ, ਇਹ ਵੀ ਸਮਝਦੇ, ਭੈਣ ਜੀ ਵੀ ਸਮਝ ਰਹੇ ਇਸ ਭਾਵਨਾ ਨੂੰ ਵੀ ਗਲਤੀ ਮੁੰਡੇ ਦੀ ਹੈ, ਠੀਕ ਹੈ
ਸਮਝਦੇ ਆ ਜੀ, ਇਹ ਤਾਂ ਮੈਂ ਗੱਲ,
ਬਿਲਕੁਲ ਬਿਲਕੁਲ,
ਠੀਕ ਹੈ। ਇਹਨੂੰ ਕੋਈ ਗੱਲ ਨਹੀਂ ਗੋਰੇ, ਤੂੰ ਆਪਦੇ ਕੋਲ ਰੱਖ ਲੈ, ਮੇਰੇ ਕੋਲ ਰੱਖ ਦੇ, ਤੁਸੀਂ ਇੱਕ ਦੋ ਦਿਨ ਗੱਲਬਾਤ ਕਰ ਲਓ ਆਪਦੀ, ਠੀਕ ਹੈ, ਕਿਉਂਕਿ
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਕੋਈ ਚੱਕਰ ਨਹੀਂ।
ਲੈਣ ਦੇਣ ਜੇ ਤੁਹਾਡਾ ਥੋੜਾ ਬਹੁਤਾ ਹੋ ਵੀ ਗਿਆ ਨਾ ਕੱਚੇ ਸ਼ਗਨ ਵਿਹਾਰ ਤੇ, ਐਡਾ ਸੌਖਾ ਕੰਮ ਨਹੀਂ ਹੁੰਦਾਗਾ।
ਹਾਂਜੀ ਹਾਂਜੀ। ਨਹੀਂ, ਮੈਂ ਦੁਬਾਰਾ ਫਿਰ ਕੋਈ ਗੱਲ ਨਹੀਂ, ਤਾਏ ਨਾਲ ਗੱਲ ਕਰ ਲੂੰਗਾ, ਮੈਂ ਤਾਏ ਦੇ ਬੇਟੇ ਨਾਲ ਵੀ ਗੱਲ ਕਰ ਲੂੰਗਾ, ਜੇ ਕੋਈ ਗੱਲਬਾਤ
ਇਹ ਤਾਂ ਹੁੰਦਾ ਹੀ ਹੈ ਜੀ। ਇਹ
ਹਾਂ ਮੈਂ ਕੋਸ਼ਿਸ਼ ਕਰੂੰਗਾ ਤੁਹਾਡਾ।
ਤੁਹਾਡੇ ਨਾਲ ਮੈਂ ਗੱਲ ਸੰਪਰਕ ਕਰੂੰਗਾ ਜੀ।
ਹਾਂ ਨਹੀਂ ਕੋਈ ਗੱਲ ਨਹੀਂ, ਮੇਰਾ ਨੰਬਰ ਤੁਸੀਂ ਲੈ ਲਿਓ ਗੋਰੇ ਕੋਲੋਂ, ਕੋਈ ਗੱਲ ਨਹੀਂ, ਗੋਰੇ ਕੋਲ ਨੰਬਰ, ਸਾਰੇ ਕੋਲ ਨੰਬਰ ਲੈ ਲਿਓ, ਪਰ ਮੈਂ ਨਹੀਂ ਕਹਿੰਦਾ ਗਾ, ਮੈਂ ਨਹੀਂ ਜੀ ਕੁਝ ਕਹਿ ਸਕਦਾ।
ਹਾਂ ਹਾਂ।
ਹੁਣ ਮੈਂ ਆਖਣਾ ਵੀ ਸੋਚੋ ਸੋਚੋ, ਉਹਨਾਂ ਨੇ ਜਵਾਬ ਚਿੱਟਾ ਦੇਤਾ ਭੈਣ ਜੀ, ਠੀਕ ਹੈ,
ਠੀਕ ਹੈ ਸਰਪੰਚ ਸਾਹਿਬ, ਤੁਸੀਂ ਐਡੇ ਐਡੇ ਫੈਸਲੇ ਕਰਦੇ ਆ, ਕਿੱਡੀ ਕੁ ਖਾਸ ਗੱਲ ਹੈ, ਜਵਾਕ ਤੋਂ ਮਾਫੀ ਮੰਗਾ ਦਿੰਦੇ, ਚੱਲ ਭੋਜ ਛੋਟਾ ਉਮਰ ਆ ਹਜੇ ਤੁਹਾਡੇ ਨਾਲੋਂ।
ਮਾਫੀ ਮੰਗਾ
ਨਹੀਂ ਸਰਪੰਚ ਸਾਹਿਬ, ਇਹ ਮਾਫੀ ਨਹੀਂ ਹੈ, ਇਹ ਮਾਫੀ ਵਾਲੀਆਂ ਗੱਲਾਂ ਥੋੜ੍ਹੀ ਹੁੰਦੀਆਂ। ਇਹ ਕਿਹੜਾ ਕੋਈ ਮੱਝ ਕੱਟੇ ਦਾ ਸੌਦਾ ਜੀ?
ਨਹੀਂ, ਮੈਂ ਮੈਂ
ਕੋਈ ਨਹੀਂ ਪੁੱਤ ਤਾਂ,
ਠੀਕ ਹੈ ਨਾ, ਵੀ ਤੁਸੀਂ ਸੌਦਾ ਕਰਕੇ ਛੱਡਤਾ ਤੇ ਆਪਾਂ ਮਾਫੀ ਮੰਗ ਲੈਣੇ, ਚਲੋ ਕੋਈ ਚੱਕਰ ਨਹੀਂ ਵੀ ਅਸੀਂ।
ਸਮਝਦਾ ਤੁਹਾਡੇ, ਤੁਸੀਂ ਕਾਕੇ ਇੰਨਾ ਗਰਮ ਬੋਲਿਓ ਨਾ, ਤੁਸੀਂ ਪਿੱਤਲ ਭਰਨ ਤੱਕ ਦੀਆਂ ਗੱਲਾਂ ਕੀਤੀਆਂ, ਮੈਂ ਸਮਝਦਾ ਵੀ ਨਹੀਂ ਨਹੀਂ ਮੈਂ ਮੈਂ ਸਮਝਦਾ।
ਨਹੀਂ ਜੀ, ਉਹ ਪੱਚੀ ਕਿੱਲੇ ਨੂੰ ਚੱਕੀ ਫਿਰਦਾ ਦੱਸੋ। ਸਾਡੇ ਕੋਲੇ ਤਾਇਆ ਜੀ ਕੋਲੇ ਅੱਸੀ ਕਿੱਲੇ, ਤਾਇਆ ਜੀ ਕੋਲੇ ਆ ਇਕੱਲੇ ਕੋਲੇ, ਇਹ ਇਹਨਾਂ ਦੇ ਪੱਚੀ ਕਿੱਲਿਆਂ ਨੂੰ ਕੀ ਸਾਹਮਣੇ ਅਸੀਂ।
ਨਹੀਂ ਚਲੋ ਕੋਈ ਨਹੀਂ, ਇਹ ਇਹ ਬਹਿਸ ਆਪਾਂ ਨਾ ਪਈ, ਆਪਾਂ ਕਾਹਦੇ ਵਾਸਤੇ ਪੈਣਾ ਭੈਣ ਜੀ।
ਹਾਂਜੀ, ਉਹ ਨਹੀਂ, ਉਹ ਗੱਲ ਨਹੀਂ, ਉਹ ਪਤਾ ਉਹਨਾਂ ਨੇ ਆਪਣਾ
ਪਰ ਮੈਂ ਕਹਿਣੀ ਵੀ ਸਰਪੰਚ ਸਾਹਿਬ ਜਿਵੇਂ
ਦੇਖੋ
ਉਹਨਾਂ ਨੇ ਕਿਹਾ ਨਾ ਜੀ ਸਾਡੇ ਕੋਲੇ ਪੱਚੀ ਕਿੱਲੇ ਆ
ਤੁਹਾਡੇ ਨਿਬੜਦਾ ਨਾ ਉਵੇਂ ਨਿਬੇੜ ਦਿਓ,
ਹਾਂ ਮੈਂ
ਦੱਸੋ।
ਤੇ ਮੈਂ ਨਹੀਂ ਜਿਵੇਂ ਤੁਹਾਡੇ ਨਿਬੜਦਾ ਨਾ ਉਵੇਂ ਨਿਬੇੜ ਦਿਓ, ਪਰ ਮੇਰੇ ਪੁੱਤ ਤੇ ਤਰਸ ਕਰੋ, ਕਿੱਡੀ ਕੁ ਉਮਰ ਹੈ ਤੇ ਇਹ ਇਹੋ ਜਿਹੇ ਵਕਤ ਪੈ ਗਏ ਤੇ ਇਹ ਕਿਵੇਂ ਝੱਲੂਗਾ।
ਸਮਝਦਾ, ਮੈਂ ਸਮਝ ਨਹੀਂ ਨਿਬੜਦਾ ਗਿਆ ਜੀ, ਇੱਧਰੋਂ ਤਾਂ ਭੈਣ ਜੀ ਤੁਹਾਡੇ ਸਾਹਮਣੇ ਨਿਬੜ ਗਿਆ ਵੀ ਉਹਦਾ ਚਿੱਟਾ ਜਵਾਬ ਹੈ। ਹੁਣ ਕਿਸੇ ਦੀ ਧੀ ਭੈਣ ਵਿਆਹ ਤੋਂ ਬਾਅਦ ਵੀ, ਜੇ ਆਪਾਂ ਇਹ ਗੱਲ ਜਾਣਦੇ ਨਾ ਕਾਨੂੰਨ ਹੈ ਦੇਸ਼ ਦਾ, ਵਿਆਹ ਤੋਂ ਬਾਅਦ ਵੀ ਕੁੜੀ ਕਹਿੰਦੇ ਮੈਂ ਨਹੀਂ ਰਹਿਣਾ, ਤਾਂ ਸਹੁਰੇ ਪਰਿਵਾਰ ਦੀ, ਮੁੰਡੇ ਦੀ, ਘਰ ਵਾਲੇ ਦੀ ਜ਼ਰੂਰਤ ਨਹੀਂ ਵੀ ਉਹਨੂੰ ਰੱਖ ਜਾਊਗਾ, ਠੀਕ ਹੈ ਜੀ। ਇਹ ਚੀਜ਼ਾਂ ਤੁਸੀਂ ਵੀ ਸਮਝਦੇ ਹੋ।
ਇਹ ਤਾਂ ਠੀਕ ਹੈ ਜੀ।
ਹੁਣ ਜਦੋਂ ਕੁੜੀ ਨੇ ਘਰੋਂ ਪਹਿਲਾਂ ਫੋਟੋ ਪਾਉਂਦਿਆਂ ਸਾਰੀ ਆਪਦੇ ਭਰਾ ਨੂੰ ਵਿਖਾਤੀ ਵੀ ਆਹ ਲੈ ਵੇਖ ਵੀਰੇ, ਉਹਨੇ ਤਾਂ ਫੋਟੋ ਪਾਤੀ, ਇੱਕ ਤਾਂ ਕੋਈ ਨਹੀਂ। ਹੁਣ ਜੋ ਰੀਲਾਂ ਚੜਾਤੀਆਂ ਰਾਤ ਨੂੰ ਜੀ, ਗੰਦੇ ਕਮੈਂਟ ਆ ਗਏ ਹਨਾ ਕੁੜੀ ਦੇ ਨਾਂ ਲਿਖ ਲਿਖ ਕੇ, ਜੋ ਵੀ ਸੀਗਾ ਕੁੜੀ ਬਾਰੇ ਹਨਾ, ਗਲਤ ਟਿੱਪਣੀਆਂ ਹੋ ਗਈਆਂ।
ਤੇ ਵੀ ਨਹੀਂ ਉਹਨਾਂ ਨੇ ਮੰਨਣਾ ਇਸ ਗੱਲ ਦਾ, ਕੀ ਫਾਇਦਾ ਕਹਿਣ ਦਾ ਜੀ?
ਫਿਰ ਹੁਣ ਆਪਾਂ ਕੀ ਕਰੀਏ?
ਤੁਸੀਂ ਘਰੇ ਬੈਠ ਕੇ ਆਪਦਾ ਜੋ ਤੁਹਾਡਾ ਕੋਈ ਹਿਸਾਬ ਦਾ ਖਰਚਾ ਖੁਰਚਾ ਹੋਇਆ, ਮੈਂ ਇਹੀ ਕਰ ਸਕਦਾ ਜੀ। ਕਿਉਂ ਗੋਰੇ?
ਖਰਚਾ ਖੁਰਚਾ ਤਾਂ ਪੁੱਤ ਮੇਰੀ ਗੱਲ ਸੁਣ, ਆਹ ਅੰਗੂਠੀ
ਗੋਰੇ ਹੈ ਤੇਰੇ ਕੋਲ ਕੁਝ ਕਹਿਣ ਨੂੰ?
ਨਹੀਂ ਤਾਂ ਜੀ ਪੈਸੇ ਪੂਸੇ
ਨਹੀਂ, ਆਹ
ਕੁਛ ਨਹੀਂ
ਦਾ ਨਹੀਂ
ਅੰਗੂਠੀ ਉਹਨਾਂ ਨੇ ਪਾਈ ਸੀਗੀ ਤੇ ਇਹਨਾਂ ਅਸੀਂ ਕੁੜੀ ਨੂੰ ਪਾਤੀ ਸੀ, ਜਿਹੜੀ ਪਾਤੀ ਛੱਡਤੀ।
ਜੀ, ਇਹਨਾਂ ਨੇ ਛੱਡਿਆ ਨਹੀਂ ਜੀ ਕਿਸੇ ਜੋਗਾ ਨਹੀਂ। ਤਾਂਹੀਓ ਤਾਂ ਮੈਂ ਬੋਲਦਾ ਨਹੀਂ ਜੀ, ਤਾਂਹੀਓ ਨਹੀਂ ਬੋਲਦਾ, ਕਿਸੇ ਲਾਇਕ ਨਹੀਂ ਛੱਡਿਆ। ਹੁਣ ਬਾਈ ਜੀ ਕੋਲ ਮੈਂ ਕੀ ਬੋਲਾਂ ਜੀ, ਧੀ ਵਾਲੇ ਆਪਾਂ ਨੂੰ ਕਿਹੜਾ ਪਤਾ ਨਹੀਂ ਜੀ। ਤਾਂਹੀਓ ਤਾਂ ਹੁਣ ਮੈਂ ਬੋਲਦਾ ਨਹੀਂ, ਚੁੱਪ ਕਰਕੇ ਬੈਠਾ, ਜਦੋਂ ਇਹਨੇ ਸ਼ਰਮਿੰਦਾ ਹੀ ਕੀਤਾ ਪਿਆ ਜੀ।
ਬਿਲਕੁਲ ਸਹੀ। ਤੂੰ ਯਾਰ ਖਹਿੜਾ ਖੂੜਾ ਛੱਡ ਦੇ ਤਾਂ ਕੰਜਰਖਾਨੇ ਦਾ, ਸੋਸ਼ਲ ਮੀਡੀਆ ਦਾ ਕੀ ਹੈ ਨਾ ਚੀਜ਼ਾਂ 'ਚ ਆਹ ਤਾਂ ਤੇਰਾ ਨਿਬੜ ਗਿਆ।
ਸਰਪੰਚ ਸਾਹਿਬ, ਠੀਕ ਹੈ ਜੀ, ਤਾਇਆ ਜੀ ਦਾ ਫੋਨ ਆਇਆ ਜੀ।
ਹਾਂ ਨਹੀਂ ਕੋਈ ਨਹੀਂ, ਬਸ ਆ ਗੋਰੇ ਕੋ ਗੋਰੇ ਤੂੰ ਲੈ ਜੀ ਆਹ ਸਮਾਨ,
ਠੀਕ ਹੈ ਜੀ,
ਕੋਈ ਗੱਲ ਨਹੀਂ ਬਾਈ ਜੀ, ਕੋਈ ਗੱਲ
ਤੂੰ
ਠੀਕ ਹੈ ਜੀ,
ਨਹੀਂ ਜੀ, ਜਿਵੇਂ ਵੀ ਹੁੰਦਾ ਹੋਇਆ ਜੀ ਆਪਾਂ
ਯਕੀਨ ਵਾਲਾ ਬੰਦਾ।
ਠੀਕ ਹੈ ਸਰ।
ਕਰਾਂਗੇ।
ਆਪਾਂ ਬੈਠੋ, ਸੱਚ ਚਾਹ ਪਾਣੀ ਕੁਛ ਨਹੀਂ ਪੀਤਾ।
ਨਹੀਂ ਨਹੀਂ, ਬਹੁਤ ਬਹੁਤ ਜੀ, ਠੀਕ।
ਨਹੀਂ ਨਹੀਂ
ਨਹੀਂ ਨਹੀਂ ਜੀ, ਨਹੀਂ ਨਹੀਂ,
ਠੀਕ ਹੈ ਬਾਈ ਜੀ,
ਮੈਂ ਕਿਹਾ ਰੁਕ ਜਾਓ,
ਤੁਸੀਂ ਫਿਰ ਬੈ- ਫਿਰ ਬੈਠਦੇ ਆਪਾਂ ਕਿਤੇ। ਹੁਣ ਤਾਇਆ ਜੀ ਫੋਨ ਆਈ ਫਿਰ ਬੈਠਦੇ ਹਾਂ ਜ਼ਰੂਰ ਜੀ।
ਚਲੋ ਕੋਈ ਨਹੀਂ। ਗੋਰੇ ਮੇਰਾ ਨੰਬਰ ਦੇ ਦਿਓ ਕਾਕੇ ਨੂੰ,
ਹਾਂਜੀ ਹਾਂਜੀ ਮੈਂ ਦੇ
ਠੀਕ ਹੈ
ਠੀਕ ਹੈ?
ਦੂੰਗਾ।
ਕੋਈ ਨਹੀਂ,
ਸਰ ਜੀ,
ਠੀਕ ਹੈ ਬਾਈ ਜੀ,
ਤੁਸੀਂ ਮਾਰੇ ਮੈਨੂੰ ਕਰਿਓ ਫੋਨ, ਠੀਕ?
ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਗੱਲ
ਗਲਤੀ ਫਲਤੀ ਮਾਫ ਬਾਈ ਜੀ।
ਤੁਹਾਡੇ ਤਾਇਆ ਜੀ ਨਾਲ ਵੀ ਕਰਾਇਓ ਗੱਲ ਮੇਰੀ, ਠੀਕ ਹੈ? ਇੱਕ ਵਾਰੀ ਕਰਵਾਇਓ ਮੇਰੀ ਗੱਲ ਸ਼ਾਮ ਨੂੰ।
ਓਕੇ ਜੀ, ਬਹੁਤ ਬਹੁਤ thank you, ਮਿਹਰਬਾਨੀ।
ਨਹੀਂ ਕੋਈ ਗੱਲ ਨੀ।
ਵਾਹਿਗੁਰੂ ਵਾਹਿਗੁਰੂ।
ਕੀ ਖੱਟੇ ਵਿੱਕੀ?
ਆ ਇਹਨਾਂ ਦੀ ਛਾਪ ਹੈ ਜੀ।
ਛਾਪ ਗੋਰੇ ਨੂੰ ਫੜਾ ਦੇ, ਮੈਂ ਕਿਹੜਾ ਵਿਚੋਲਾ ਯਾਰ। ਗੋਰੇ ਆ ਰੱਖ ਲਾ, ਆ ਲਾ ਵੀ ਸਾਂਭ ਲਾ, ਇਹਨਾਂ ਦਾ ਹੱਥ ਚ ਪਾਤਾ ਯਾਰ, ਆ ਚੱਕੋ।
ਸਾਂਭ ਲੈਂਦੇ ਜੀ, ਉਹਨਾਂ ਧੀ ਵਾਲਿਆਂ ਨੂੰ ਦੇਣੀ ਜੀ, ਆਪਾਂ ਦੇ ਦਾਂਗੇ ਜੀ।
ਜੋ ਜੀ ਉਹ ਪੈਸੇ ਪੂਸੇ ਮੰਗਣ ਤਾਂ ਚੈੱਕ ਭਰ ਦਾਂਗੇ ਜੀ ਆਪਾਂ।
ਉਹ ਬਾਈ ਫੇਰ ਤੇਰੀ ਉਹੀ ਦੱਸ ਬਾਈ।
ਤੇਰਾ ਦਿਮਾਗ ਹਜੇ ਵੀ ਖਰਾਬ ਆ ਉਹ ਤੂੰ ਮੈਨੂੰ ਲੱਗਦਾ ਹੀ ਨਹੀਂ ਵੀ ਤੇਰਾ ਸਾਰੀ ਉਮਰ ਭੈਣੇ, ਮੈਨੂੰ ਤਾਂ ਸਾਰੀ ਉਮਰ ਵਿਆਹ ਨਹੀਂ ਹੋਣਾ ਇਹਦਾ।
ਕੀ ਪਤਾ ਹੁਣ ਇਹਦੇ ਦਿਮਾਗ ਨੂੰ ਕੀ ਡਾਟਾ ਕਰਤਾ।
ਇਹ ਤਾਂ ਈਗੋ ਇੰਨੀ ਵਿਖਾਈ ਜਾਂਦਾ ਅਗਲੇ ਨੇ ਅਗਲੇ ਨੇ ਚਿੱਟਾ ਜਵਾਬ ਦਿੱਤਾ ਤੇਰੀ ਕਰਤੂਤ ਦਾ ਕਰਕੇ। ਵਿੱਕੀ ਤੂੰ, ਤੈਨੂੰ ਨਿੱਕੇ ਜਿਹੇ ਨੂੰ ਪਾਲਿਆ ਯਾਰ ਅਸੀਂ, ਮੈਨੂੰ ਤਾਂ ਗੁੱਸਾ ਆਉਂਦਾ ਉਹ ਮੁੰਡਾ ਬੈਠਾ ਕਰਕੇ। ਮੈਂ ਤੈਨੂੰ ਪੁੱਛਣਾ, ਮੈਂ ਤੇਰੇ ਚਪੇੜੇ ਮਾਰਦਾ ਮੂੰਹ ਤੇ ਜਿਹੜੀ ਕਰਤੂਤ ਤੂੰ ਕੀਤੀ ਹੈ। ਤੂੰ ਵਧੀਆ ਕੀਤਾ ਯਾਰ, ਕਿਸੇ ਦੀ ਧੀ ਭੈਣ ਦੀ ਪਾ ਕੇ ਚੱਕ ਕੇ ਆਖੇ ਮੇਰੀ ਸਾਰਾ ਕੁਛ ਹੈ, ਤੇਰੀ ਕਿਵੇਂ ਬਣ ਗਈ ਯਾਰ? ਜੋ ਚਾਰ ਮਹੀਨੇ ਪੰਜ ਮਹੀਨੇ ਵਿਆਹ 'ਚ ਪਏ ਸੀ, ਜੇ ਦਸੰਬਰ ਜਨਵਰੀ ਵਿਆਹ ਕਰਨਾ ਤੁਸੀਂ ਜਾ ਕੇ।
ਅੱਜ ਕੱਲ ਤਾਂ ਵਿਆਹੀਆਂ ਨਹੀਂ ਰਹਿੰਦੀਆਂ ਗਾ, ਹਜੇ ਕੱਲ ਤੱਕ ਇਹਦਾ ਭੋਰਾ ਸਗਣ ਪਿਆ ਤਾਂ ਤੂੰ ਆਹ ਕੁਛ ਕਰੀ ਜਾਂਦਾ, ਉਹੀ ਤਾਂ ਗੱਲ ਹੈ।
ਆ ਤੇ ਤੂੰ ਦੇਖੋ ਭੈਣ ਜੀ, ਉਹਦੇ ਸਾਹਮਣੇ ਕੁੜੀ ਦਾ ਭਰਾ ਹੈ ਉਹ, ਠੀਕ ਹੈ, ਚਾਚੇ ਦਾ ਮੁੰਡਾ ਨਾਲ ਸਕਾ ਸਕਾ ਭਰਾ ਤੋਂ ਘੱਟ ਥੋੜਾ, ਜਦੋਂ ਸਾਰੀ ਜ਼ਿੰਮੇਵਾਰੀ ਛੱਡਦੇ ਆ ਉੱਤੇ, ਉਹਦੇ ਸਾਹਮਣੇ ਆਖੀ ਜਾਂਦਾ, ਕਹਿੰਦਾ ਮੇਰੀ ਆ ਕਿ ਸਾਰਾ ਕੁਝ, ਜਾਂ ਲੈ ਆ ਹੁਣ ਜਾ ਕੇ।
ਹਾਂ, ਅੱਜ ਕੱਲ ਤਾਂ ਸੇਰਿਆਂ ਨੇ ਵਿਆਹੀਆਂ ਨਹੀਂ ਖੜਦੀਆਂ ਤੇ ਉਹਦਾ ਹੀ ਕੱਚਾ ਸਗਣ ਪਿਆ ਸੀਗਾ।
ਸਰਪੰਚ ਕੋਈ ਨਹੀਂ ਸਿਆਣਾ ਹੁੰਦਾ ਜੀ ਸਰਪੰਚ ਸਾਹਿਬ, ਮੈਨੂੰ ਵੀ ਦੋ ਆਗਿਆ ਤੇ ਬਸ ਨਿਬੇੜਾ ਆਪਾਂ।
ਇਹਨੂੰ ਮਾੜਾ ਮੋਟਾ ਸਿਆਣਾ ਕਰੋ ਜੀ। ਨਹੀਂ ਨਹੀਂ, ਸਾਰਿਆਂ ਨੂੰ ਅੱਗੇ ਮੈਂ ਤਾਂ ਆਪ ਜਾਣਾ ਸੀਗਾ ਮੀਟਿੰਗ, ਮੈਂ ਤਾਂ ਲੇਟ ਆ, ਫੋਨ ਵਾਰੀ ਵਾਰੀ ਵੱਜ ਵੱਜ ਹਟ ਗਿਆ ਮੈਂ ਤਾਂ।
ਹਾਂਜੀ ਹਾਂਜੀ ਹਾਂਜੀ, ਬਸ ਜਿਹੜਾ ਕੋਈ ਇਹਨਾਂ ਦਾ ਹੋਏ ਜੇ ਆਪਾਂ ਬਹਿ ਕੇ ਬਣਾ ਲੈਂਦੇ ਡਿਟੇਲ ਜੀ। ਠੀਕ ਹੈ ਜੀ, ਤੇ ਉਹ ਉਹਨਾਂ ਨੂੰ ਮੈਂ ਧੀ ਵਾਲਿਆਂ ਨੂੰ ਦੇ ਆਊਂਗਾ ਜੀ ਵਿਚਾਰਿਆਂ ਨੂੰ।
ਹਾਂ ਬਸ ਤੁਹਾਡਾ ਤੇ ਰਹਿੰਦਾ ਨਾ ਉਹ ਜੋ ਲੈਣ ਦੇਣ ਭੈਣ ਜੀ,
ਆਹ ਉਹਨਾਂ ਦੀ ਛਾਪ ਆ ਜੀ, ਆਪਾਂ ਦੇ ਆਵਾਂਗੇ ਜੀ।
ਹਾਂਜੀ।
ਜੋ ਲੈਣ ਦੇਣ ਹੋਇਆ ਨਾ ਆਪਸ ਚ ਕੋਈ ਤੁਹਾਡਾ ਮਾੜਾ ਮੋਟਾ ਕੱਚੇ ਸ਼ੱਕ ਤੇ ਕਿੰਨਾ ਕੁ ਹੁੰਦਾ ਹੈ ਹਨਾ। ਆ ਆ ਦੇਖ ਲਿਓ ਗੋਰੇ, ਚੈੱਕ ਚੁੱਕ ਕਰਵਾ ਲਈ ਇਹਨਾਂ ਨੂੰ, ਜੇ ਕੋਈ ਘਾਟਾ ਵਾਧਾ ਵੀ ਹੋਇਆ ਪੈਸੇ ਨਹੀਂ ਬੰਦੇ ਨਹੀਂ ਲੱਗਦੇ ਇਹੋ ਜਿਹੇ, ਘਾਟਾ ਵਾਧਾ ਨਹੀਂ ਕਰਨ ਵਾਲੇ, ਬੰਦੇ ਦੀ ਜ਼ਰੂਰਤ ਦੱਸ ਦਿੰਦੀ।
ਨਹੀਂ ਵੀਰ ਜੀ, ਅਸੀਂ ਤਾਂ ਆਪ ਕਹਿੰਦੇ ਵੀ ਜਿਹੜਾ ਅਸੀਂ ਦੇਤਾ ਸੀ ਤਾਂ ਨਾ ਅੱਜ ਮੋੜ ਕੇ ਲੈ ਕੇ ਜਾਣਾ ਤੇ ਨਹੀਂ ਜੇ ਗੋਰੇ ਨੂੰ ਦੇ ਦੇ, ਗੋਰਾ ਜਿਵੇਂ ਮਰਜ਼ੀ ਕਰੇ,
ਇਹ ਫਿਰ ਗੋਰੇ ਨੂੰ ਦੇ ਦਿਓ ਜੀ, ਹੁਣ ਗੋਰਾ ਕਿਤੇ ਉੱਥੇ ਧਾਰਮਿਕ ਸਥਾਨ ਤੇ ਜਿਹੜਾ ਆਊਗਾ,
ਉਹ
ਪਰ
ਹੁਣ ਸਰਪੰਚ ਨੇ ਵੀ
ਨਹੀਂ ਬਾਈ ਜੀ, ਬਸ
ਆਪਾਂ ਤਾਂ ਕਹਿੰਦੇ ਹਾਂ
ਕੀ ਕਰਨਾ ਇਹਦਾ ਜੀ।
ਚਲ ਆਗਿਆ ਦੋ ਸਰਪੰਚ ਸਾਹਿਬ, ਇਹ
ਤਾਈਆਂ ਨੇ ਅਸੀਂ ਤਾਂ ਕੁੜੀ ਨੂੰ
ਨਹੀਂ ਨਹੀਂ,
ਤਾਂ ਹੀ ਕਰੀ ਜਾਂਦੇ ਤਾਂ ਸਹੀ ਗੱਲ ਆ ਜੀ, ਇਹਨਾਂ ਨੇ ਤਾਂ ਬੇਇੱਜ਼ਤੀ ਕਰਾਤੀ।
ਅੰਗੂਠੀ ਪਾਈ ਸੀ, ਉਹ ਵੀ ਛੱਡਤੀ ਜਦ ਸਾਡੇ ਤੋਂ ਘਰ ਹੀ ਉੱਜੜ ਗਿਆ ਸਾਡਾ ਤਾਂ।
ਉਹ ਗੋਰੇ ਤੇਰੇ ਨਾਲ ਬਾਹਲੀ ਭੈੜੀ ਹੋ ਗਈ ਯਾਰ।
ਸਾ- ਹੋਰ ਸਾਡਾ ਵੀ ਅੱਜ ਘਰ ਉੱਜੜ ਗਿਆ, ਸਾਡਾ ਤਾਂ ਨੱਕ ਵੱਢੇਗਾ ਸਰੀਕੇ 'ਚ।
ਪੁੱਛੋ ਨਾ ਬਾਈ ਜੀ, ਮੈਂ ਬਹੁਤ ਸ਼ਰਮਿੰਦਾ।
ਚਲੋ ਠੀਕ ਹੈ ਜੀ ਸਰਪੰਚ।
ਠੀਕ ਹੈ, ਬਸ ਵਸਣ ਤੋਂ ਪਹਿਲਾਂ ਉਜਾੜ ਲਿਆ ਕਾਕਾ ਤੂੰ।
ਠੀਕ ਹੈ ਜੀ ਸਰਪੰਚ ਸਾਹਿਬ, ਆਹ ਲੈ ਜਾਂਦਾ ਜੀ ਮੈਂ।
ਪਰ ਕੋਈ ਨਹੀਂ, ਫੇਰ ਵੀ ਤੁਸੀਂ ਸੋਚਿਆ ਇਹਦੇ ਬਾਰੇ ਮਤ।
ਮਾੜਾ ਮੋਟਾ ਕਿਸੇ ਹੋਰ ਕੰਮ ਲੱਗ ਆ, ਛੱਡ ਦੇ ਇਹਦਾ ਖਹਿੜਾ ਕੰਜਰਖਾਨੇ ਦਾ, ਜੇ ਤੈਨੂੰ ਹੋਰ ਕਿਸੇ ਨੇ ਕਰਤਾ ਉਹਦੀਆਂ ਵੀ ਰੀਲਾਂ ਬਣਾ ਬਣਾ ਪਾਏਗਾ ਤੂੰ, ਕਰਨਾ ਅਗਲੇ ਨੇ ਵੀ ਨਹੀਂ ਮੁੜ ਕੇ।
ਠੀਕ ਹੈ ਜੀ ਸਰਪੰਚ ਸਾਹਿਬ, ਆਗਿਆ ਦਿਓ ਜੀ।
ਠੀਕ ਹੈ ਗੋਰੇ, ਠੀਕ ਹੈ, ਠੀਕ ਹੈ ਪੁੱਤ।
ਠੀਕ ਹੈ ਬਾਈ ਜੀ, ਬਹੁਤ ਸ਼ੁਕਰੀਆ ਤੁਹਾਡਾ ਬਹੁਤ ਬਹੁਤ ਜੀ।
ਉਹ ਕਾਹਦਾ ਸ਼ੁਕਰੀਆ ਯਾਰ, ਮੈਂ ਤਾਂ ਠੀਕ ਹੈ ਪੁੱਤ,
ਮੈਂ ਲੈ ਕੇ ਚੱਲਿਆ ਜੀ ਬੈਗ,
ਅੱਛਾ।
ਠੀਕ ਹੈ ਭੈਣ ਜੀ,
ਆਹ ਫੜਾ ਆਊਂਗਾ ਜੀ ਉਹਨਾਂ ਨੂੰ ਜਿਹੜਾ ਸਮਾਨ ਉਹਨਾਂ ਦਾ ਹੋਇਆ।
ਬਸ ਤੁਸੀਂ ਵੇਖ ਲਿਓ, ਚੈੱਕ ਚੁੱਕ ਕਰ ਲਿਓ।
ਹਾਂਜੀ ਹਾਂਜੀ ਬਾਈ, ਠੀਕ ਹੈ ਬਾਈ ਜੀ।
ਹਾਂ ਹਾਂ, ਕਰ ਲਿਓ ਚੈੱਕ ਚੁੱਕ।
ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਓਕੇ ਓਕੇ, ਸਤਿ ਸ਼੍ਰੀ ਅਕਾਲ।